ਲੇ ਦੀ স্পেশাল টিম ਨੇ ਔਰ 18 ਸਿਟੀ ਦੀ ਪੁਲਿਸ ਨੇ ਸਿਕਰੇਟ ਇਨਫੋਰਮੇਸ਼ਨ ਦੇ ਕੰਮ ਕਰਦੇ ਹੋਏ ਅੱਜ ਆ ਜਿਹੜਾ ਕੁੱਕੂ ਦਾ ਟੱਬ ਆ ਇੱਥੇ ਇਨਫੋਰਮੇਸ਼ਨ ਸੀ ਕਿ ਇੱਥੇ ਕੁਝ ਬੰਦੇ ਜਿਹੜੇ ਅੰਦਰ ਜੂਆ ਖੇਡਦੇ ਸੋ স্পেশাল ਟੀਮ ਦੀ ਮਦਦ ਨਾਲ ਇਹ ਸਾਡੀ ਪੰਜਾਬੀ ਜਿਹੜੀ ਟੀਮ ਹੈ ਥਾਲੇ ਦੀ ਟੀਮ ਨੇ ਇਲੰਦ ਦੋਨਾਲ ਦੇ ਜਿਹੜਾ ਕੰਬਾਇਨ ਰੇਟ ਦੇ ਵਿੱਚ ਇਹਨਾਂ ਨੂੰ ਜਿਹੜਾ ਰੰਗਿਆਤੀ ਕਾਬੂ ਕੀਤਾ ਗਿਆ ਔਰ ਇਹਨਾਂ ਤੋਂ ਇਨਾਂ ਨੂੰ ਜਿਹੜਾ ਇੱਕ ਜੂਆ ਖੇਡਦੇ ਜਿਹੜਾ ਕਾਬੂ ਕੀਤਾ ਗਿਆ ਔਰ ਇਸ ਖਿਲਾਫ ਅਸੀਂ ਕਾਰਵਾਈ ਜਿਹੜੀ ਹੈ ਅਗਲੀ ਰੋਜ਼ ਕਿੰਨੀ ਰਾਸ਼ੀ ਬਰਾਮਦ ਹੋਈ ਹੈ ਇੱਥੇ ਕਰੀਬ 2.5 ਲੱਖ ਤੋਂ ਉੱਪਰ ਕਿੰਨੇ ਬੰਦੇ ਨੂੰ ਇਨਫਰਮੇਸ਼ਨ ਕਦੋਂ ਮਿਲੀ ਸੀ ਜਿਹੜਾ ਇੱਥੇ ਮਤਲਬ ਇਮੀਡੀਏਟਲੀ ਇਨਫਰਮੇਸ਼ਨ ਮਿਲੀ ਤੋਂ ਉਸ ਤੋਂ ਬਾਅਦ ਅਰਚੈਕਟ ਕੀਤਾ ਗਿਆ ਜੀ ਕਿੰਨੇ ਬੰਦੇ ਕਿੰਨੇ ਲੋਕ ਫਰੀ ਦੇ ਕਿ 10 ਬੰਦੇ ਨੇ ਜੀ 10 ਬੰਦੇ ਲੋਕਲ ਹੀ ਲੋਕਲ ਨੇ ਸਾਰੇ ਉਹਦੇ ਇਨਕਲੂਡਿੰਗ ਜਿਹੜਾ ਮਾਲਕ ਹੈਗਾ ਇੱਥੇ ਦਾ ਔਰ ਉਹ ਵੀ ਨਾਲ ਸੀਗਾ ਸਰਖੰਦੀ ਦੇ ਕੋਲ ਉੱਥੇ ਜਾਂਦਾ ਜੀ ਨਹੀਂ ਜਦੋਂ ਸਾਨੂੰ ਕੋਲ ਇਨਫੋਰਮੇਸ਼ਨ ਆਜਾਈ ਸੀਗੀ ਪਰ ਇਹ ਪਹਿਲਾਂ ਵੀ ਹੁੰਦਾ ਹੋਏਗਾ ਬਟ ਜਿੱਦੋਂ ਸਾਡੇ ਕੋਲ ਇਨਫੋਰਮੇਸ਼ਨ ਰਹੀ ਉੱਤੇ ਇਮੀਡੀਏਟਲੀ ਐਕਟ ਕੀਤਾ ਗਿਆ ਬਾਕਸ ਫਿਰ ਮਾਲਕ ਕਿੱਥੇ ਗਿਆ ਹਾਂਜੀ ਬਿਲਕੁਲ ਜੀ ਉਹ ਜਿਹੜਾ ਜਿਹੜਾ ਖੇਡਣ ਵਾਲਾ ਜੋ ਸਮਾਨ ਜੋ ਡਾਈਸ ਵਗੈਰਾ ਜਾਂ ਜੋ ਕੁਝ ਉਹਨਾਂ ਦਾ ਸੈਟਅਪ ਹੈਗਾ ਉਹ ਸਾਰਾ ਉਹਦੇ ਨਾਲ ਜਿਹੜਾ ਆ ਪੈਸੇ ਰਿਕਵਰ ਕੀਤੇ ਗਏ ਬੰਦੇ ਰਸ਼ ਕਰ ਲੈ ਕੇ ਸਰ ਕੱਲਾ ਜੂਏ ਇੱਕ ਜੇ ਕੋਈ ਸੱਟਾ ਵੀ ਆ ਕਿਉਂਕਿ ਅੱਜ ਇੰਡੀਆ ਪਾਕਿਸਤਾਨ ਦਾ ਮੈਚ ਵੀ ਹੈਗਾ ਟੈਮੀ ਫਾਈਨਲ ਜਿਹੜਾ ਖੇਡਿਆ ਜਾਣਾ ਆ ਜਿਹੜਾ ਸਾਡੇ ਕੋਲ ਜੇ ਸੱਟਾ ਵਾਸਤੇ ਤੇ ਉਹ ਸੱਟੇ ਵਾਸਤੇ ਕੋਈ ਲੈਪਟਾਪ ਜਾਂ ਇਦਾਂ ਦੀ ਕੋਈ ਚੀਜ਼ ਬਰਾਮਦ ਨਹੀਂ ਹੋਈ ਫਿਲਹਾਲ ਉਹ ਜਿਹੜਾ ਜੂਆ ਖੇਡ ਰਹੇ ਸੀਗੇ ਉਹ ਜਿਹੜਾ ਡਾਈਸ ਨਾਲ ਖੇਡਦੇ ਆ ਉਹ ਉਹ ਖੇਡਦੇ ਸੀ ਸੋ ਇਹਦਾ ਲੱਗਦਾ ਪਾਰਟ ਪਾਕਿਸਤਾਨ ਮੈਚ ਸੱਟਾ ਲਾਇਆ ਲੱਗਦਾ ਤੁਹਾਨੂੰ ਲੱਗਦਾ ਨਹੀਂ ਉਹ ਉਹ ਇਹ ਤਾਂ ਥਰੂ ਕਿੱਦਾਂ ਲਾਂਦੇ ਏਸੀ ਦਾ ਜਿਹੜਾ ਸੱਟਾ ਲੱਗਦਾ ਹੈ ਜਿਹੜਾ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਉਹ ਜ਼ਿਆਦਾਤਰ ਆਨਲਾਈਨ ਹੁੰਦਾ ਬਟ ਸਾਡੇ ਕੋਲ ਇੱਥੇ ਫਿਲਹਾਲ ਇਦਾਂ ਦਾ ਕੋਈ ਇਕੁਇਪਮੈਂਟ ਜਾਂ ਇਦਾਂ ਦਾ ਕੋਈ ਲੈਪਟਾਪ ਵਗੈਰਾ ਨਹੀਂ ਬਰੰਦ ਹੋਇਆ ਬੇਸਿਕਲੀ ਜੂਰ ਅਕਾ ਨਾਲ ਇਹ ਕਿੰਨੇ ਕੰਨੇ ਕੈਸ਼ ਤੁਹਾਡੇ ਕੋਲ ਸਾਰਿਆਂ ਕੋਲ ਬਰੰਦ ਹੋਇਆ ਨਹੀਂ ਮਦਰ ਸਪੈਸੀਫਿਕਲੀ ਇੱਕ ਇੱਕ ਜਿਹੜੇ ਦਾ ਦੱਸਣਾ ਤੇ ਫਿਲਹਾਲ ਔਖਾ ਹੈ ਕਿਉਂਕਿ ਜਿਹੜਾ ਆਪਾਂ ਇਨਵੈਸਟੀਗੇਟ ਕਰਨਾ ਬਟ ਟੋਟਲ ਜਿਹੜਾ 2.5 ਲੱਖ ਤੋਂ ਉੱਪਰ ਹੋਇਆ ਸੋ ਸਾਰੇ ਸ਼ਹਿਰ ਦੇ ਲੋਕ ਚ ਕਿਹ ਜਾਂ 12 ਵੀ ਕੁਝ ਇਹਦੇ ਵਿੱਚ ਨਹੀਂ ਸ਼ਹਿਰ ਨੇ ਨਾਮੀ ਬੰਦੇ ਤਾਂ ਸਾਰੇ ਨਾਮੀ ਹੁੰਦੇ ਸ਼ਹਿਰ ਦੇ ਬਟ ਸਾਰਿਆਂ ਦੇ ਨਾਮ ਜਿਹੜੇ ਆ ਉਹ ਅਸੀਂ ਤੁਹਾਨੂੰ ਨਸ਼ਰ ਕਰ ਦਿਆਂਗੇ ਮਾਲਕ ਵੀ ਆ ਜੀ ਹੋਟਲ ਆਹ ਜੀ ਹੋਟਲ ਦਾ ਮਾਲਕ ਵੀ ਨਾਲ ਹੀ ਬਰਾਮਦਗੀ ਕੀ ਕੀ ਹੋਈ ਬਰਾਮਦਗੀ ਸਰ ਜਿਹਦੇ ਨਾਲ ਉਹ ਖੇਡਦੇ ਨੇ ਜਿਹੜਾ ਡਾਈਸ ਤੇ ਉਹ ਜਿਹੜਾ ਪੋਡੀਅਮ ਜਿਹਾ ਬਣਾਇਆ ਹੁੰਦਾ ਉਹਦੇ ਨਾਲ ਜਿਹੜੇ ਇਹਨਾਂ ਤੋਂ ਪੈਸੇ ਜਿਹੜੇ ਟੋਟਲ ਬੰਦੇ ਖੇਡਦੇ ਹੋ ਸਾਰੇ ਬਰਾਮਦ ਹੋਏ ਸਰ ਜੂਏ ਤੋਂ ਵਗੈਰਾ ਇਥੇ ਦੇਰਾਂ ਪਾਦਾ ਹੁੰਦਾ ਕਰਦੇ ਸਾਰੇ ਸਰ ਜੇ ਤੁਸੀਂ ਇਹ ਪਹਿਲਾਂ ਇਸ ਚੀਜ਼ ਦੀ ਖਬਰ ਪਹਿਲਾਂ ਲੈਤੀ ਹੁੰਦੀ ਮੇਰੇ ਧਿਆਨ ਜਿੱਤੇ ਪਹਿਲਾਂ ਅਸੀਂ ਉੱਤੇ ਰੇਡ ਵੀ ਕਰਦੇ ਥਾ ਥੈਂਕ ਯੂ ਆ ਮਾੜੇ ਅਨਸਰਾਂ ਦੇ ਖਿ ਲੇ ਦੀ স্পেশাল টিম ਨੇ ਔਰ 18 ਸਿਟੀਵੀ ਪੁਲਿਸ ਨੇ ਸੀਕ੍ਰੇਟ ਇਨਫੋਰਮੇਸ਼ਨ ਦੇ ਕੰਮ ਕਰਦੇ ਹੋਏ ਅੱਜ ਅਜਿਹੜਾ ਕੁੱਕੂ ਦਾ ਟੱਬ ਆਇਆ ਇੱਥੇ ਇਨਫੋਰਮੇਸ਼ਨ ਸੀ ਕਿ ਇੱਥੇ ਕੁਝ ਬੰਦੇ ਜਿਹੜੇ ਅੰਦਰ ਜੂਆ ਖੇਡਦੇ ਸੋ স্পেশাল ਟੀਮ ਦੀ ਮਦਦ ਨਾਲ ਇਹ ਸਾਰੇ ਪੰਜਾਬ ਜਿਹੜੀ ਟੀਮ ਹੈ ਠਾਣੇ ਦੀ ਟੀਮ ਨੇ ਜਿਹੜਾ ਦੋਨਾਂ ਦੇ ਜਿਹੜਾ ਕੰਬਾਈਨ ਰੇਟ ਦੇ ਵਿੱਚ ਇਹਦਾ ਜੋ ਜਿਹੜਾ ਅਰੰਗਿਆ ਦੀ ਕਾਬੂ ਕੀਤਾ ਗਿਆ ਔਰ ਇਹਨਾਂ ਤੋਂ ਇਹਨਾਂ ਨੂੰ ਜਿਹੜਾ ਇੱਕ ਜੂਆ ਖੇਡਦੇ ਜਿਹੜਾ ਕਾਬੂ ਕੀਤਾ ਗਿਆ ਔਰ ਇਹ ਕਲਾਫੀ ਕਾਰਵਾਈ ਜਿਹੜੀ ਹੈ ਅਗਲੀ ਰਾਮਤ ਕਿੰਨੀ ਰਕਮ ਬਰਾਮਦ ਹੋਈ ਹੈ ਇੱਥੇ ਕਰੀਬ 2.5 ਲੱਖ ਤੋਂ ਉੱਪਰ ਸਹੀ ਇਨਫਰਮੇਸ਼ਨ ਕਦੋਂ ਮਿਲੀ ਸੀ ਜਿਹੜਾ ਇੱਥੇ ਮਤਲਬ ਇਮੀਡੀਏਟਲੀ ਇਨਫਰਮੇਸ਼ਨ ਮਿਲੀ ਉਸ ਤੋਂ ਬਾਅਦ ਹੋਰ ਟੈਕਟ ਕੀਤਾ ਗਿਆ ਤੇ ਕਿੰਨੇ ਕਿੰਨੇ ਲੋਕ 30 10 ਬੰਦੇ ਨੇ ਜੀ 10 ਬੰਦੇ ਲੋਕਲ ਨੇ ਸਾਰੇ ਉਹਦੇ ਇੰਕਲੂਡਿੰਗ ਜਿਹੜਾ ਮਾਲਕ ਹੈਗਾ ਇੱਥੇ ਦਾ ਉਹ ਵੀ ਨਾਲ ਸੀਗਾ ਸਰ ਖੰਡੀ ਦੇ ਕੋਲ ਅਸੀਂ ਜਾਂਦਾ ਜੀ ਨੇ ਜਦੋਂ ਸਾਨੂੰ ਕੋਲ ਇਨਫੋਰਮੇਸ਼ਨ ਆਜਾਈ ਸੀਗੀ ਪਰ ਇਹ ਪਹਿਲਾਂ ਵੀ ਹੁੰਦਾ ਹੋਏਗਾ ਬਟ ਜਿੱਦੋਂ ਸਾਡੇ ਕੋਲ ਇਨਫੋਰਮੇਸ਼ਨ ਆਈ ਉਹਦੇ ਉੱਤੇ ਇਮੀਡੀਏਟਲੀ ਐਕਟ ਕੀਤਾ ਗਿਆ ਸਰ ਬਾਕਸ ਵਿੱਚ ਮਾੜਾ ਕੀਤਾ ਗਿਆ ਹਾਂਜੀ ਬਿਲਕੁਲ ਜੀ ਉਹ ਜਿਹੜਾ ਜਿਹੜਾ ਖੇਡਣ ਵਾਲਾ ਜੋ ਸਮਾਨ ਜੋ ਡਾਈਸ ਵਗੈਰਾ ਜਾਂ ਜੋ ਕੁਝ ਵੀ ਉਹਨਾਂ ਦਾ ਸੈਟਅਪ ਹੈਗਾ ਉਹ ਸਾਰਾ ਉਹਦੇ ਨਾਲ ਜਿਹੜਾ ਆ ਪੈਸੇ ਰਿਕਵਰ ਕੀਤੇ ਗਏ ਬੰਦੇ ਰਸ਼ ਕਰ ਲੈ ਕੇ ਸਰ ਕੱਲਾ ਜੂ ਹੋਈ ਹੈ ਕਿ ਜੇ ਕੋਈ ਸੱਟਾ ਵੀ ਆ ਕਿਉਂਕਿ ਅੱਜ ਇੰਡੀਆ ਪਾਕਿਸਤਾਨ ਦਾ ਮੈਚ ਵੀ ਹੈਗਾ ਸੈਮੀ ਫਾਈਨਲ ਜਿਹੜਾ ਖੇਡਿਆ ਜਾਣਾ ਆ ਜਿਹੜਾ ਸਾਡੇ ਕੋਲ ਜੇ ਸੱਟਾ ਵਾਸਤੇ ਤੇ ਉਹ ਸੱਟੇ ਵਾਸਤੇ ਕੋਈ ਲੈਪਟਾਪ ਜਾਂ ਇਦਾਂ ਦੀ ਕੋਈ ਚੀਜ਼ ਬਰਾਮਦ ਨਹੀਂ ਹੋਈ ਫਿਲਹਾਲ ਉਹ ਜਿਹੜਾ ਜੂਆ ਖੇਡ ਰਹੇ ਸੀਗੇ ਉਹ ਜਿਹੜਾ ਡਾਈਸ ਨਾਲ ਖੇਡਦੇ ਆ ਉਹ ਉਹ ਖੇਡਦੇ ਸੀ ਇਹਦਾ ਲੱਗਦਾ ਭਾਰਤ ਪਾਕਿਸਤਾਨ ਮੈਚ ਸੱਟਾ ਲਾਇਆ ਲੱਗਦਾ ਤੁਹਾਨੂੰ ਲੱਗਦਾ ਨਹੀਂ ਉਹ ਉਹ ਇਹ ਤਾਂ ਥਰੂ ਕਿੱਦਾਂ ਲਾਂਦੇ ਏਸੀ ਦਾ ਜਿਹੜਾ ਸੱਟਾ ਲੱਗਦਾ ਹੈ ਜਿਹੜਾ ਉਹ ਤੁਹਾਨੂੰ ਸਾਰੇ ਨੂੰ ਪਤਾ ਹੈ ਕਿ ਉਹ ਜ਼ਿਆਦਾਤਰ ਆਨਲਾਈਨ ਹੁੰਦਾ ਪਰ ਸਾਡੇ ਕੋਲ ਇੱਥੇ ਫਿਲਹਾਲ ਇਦਾਂ ਦਾ ਕੋਈ ਇਕੁਪਮੈਂਟ ਜਾਂ ਇਦਾਂ ਦਾ ਕੋਈ ਲੈਪਟਾਪ ਵਗੈਰਾ ਨਹੀਂ ਬਰਾਮਦ ਹੋਇਆ ਬੇਸਿਕਲੀ ਜੂਵਰ ਕੈਸ਼ ਨਾਲ ਇੱਕ ਕਿੰਨੇ ਕਿੰਨਾ ਕੈਸ਼ ਤੁਹਾਡੇ ਕੋਲ ਸਾਰਿਆਂ ਕੋਲ ਬਰਾਮਦ ਹੋਇਆ ਨਹੀਂ ਮਦਰ ਸਪੈਸੀਫਿਕਲੀ ਇੱਕ ਇੱਕ ਜਣੇ ਦਾ ਦੱਸਣਾ ਤੇ ਫਿਲਹਾਲ ਔਖਾ ਹੈ ਕਿਉਂਕਿ ਜਿਹੜਾ ਆਪਾਂ ਇਨਵੈਸਟੀਗੇਟ ਕਰਨਾ ਪਰ ਟੋਟਲ ਜਿਹੜਾ 2.5 ਲੱਖ ਤੋਂ ਉੱਪਰ ਹੋਇਆ ਸਾਰੇ ਸ਼ਹਿਰ ਦੇ ਲੋਕ ਚ ਕਿਹ ਜਾਂ 12 ਵੀ ਕੁਝ ਇਹਦੇ ਵਿੱਚ ਨਹੀਂ ਸ਼ਹਿਰ ਦੇ ਲੋਕ ਸੋਨ ਕੀ ਨੇ ਨਾਮੀ ਮੰਦੇ ਤਾਂ ਸਾਰੇ ਨਾਮੀ ਹੁੰਦੇ ਸ਼ਹਿਰ ਦੇ ਬਟ ਸਾਰਿਆਂ ਦੇ ਨਾਮ ਜਿਹੜੇ ਆ ਉਹ ਅਸੀਂ ਤੁਹਾਨੂੰ ਨਸ਼ਰ ਕਰ ਦਿਆਂਗੇ ਮਾਲਕ ਵੀ ਹੈ ਜੀ ਹੋਟਲ ਹਾਂ ਜੀ ਹੋਟਲ ਦਾ ਮਾਲਕ ਵੀ ਨਾਲ ਹੀ ਹੈ ਬਰਾਮਦਗੀ ਕੀ ਕੀ ਹੋਈ ਬਰਾਮਦਗੀ ਸਰ ਜਿਹਦੇ ਨਾਲ ਉਹ ਖੇਡਦੇ ਨੇ ਜਿਹੜਾ ਡਾਈਸ ਤੇ ਉਹ ਜਿਹੜਾ ਪੌਡੀਅਮ ਜਿਹਾ ਬਣਾਇਆ ਹੁੰਦਾ ਉਹ ਉਹਦੇ ਨਾਲ ਜਿਹੜੇ ਨਾਲ ਪੈਸੇ ਤੇ ਜਿਹੜੇ ਟੋਟਲ ਬੰਦੇ ਖੇਡਦੇ ਉਹ ਸਾਰੇ ਬਰਾਮਦ ਹੋਏ ਸਰ ਜੂਏ ਤਾਂ ਵਗੈਰਾ ਇਥੇ ਦੇਰਾਂ ਪਾਪਾ ਹੁੰਦਾ ਚਲਾਉਂਦੇ ਸਰ ਸਰ ਜੇ ਤੁਸੀਂ ਇਹ ਪਹਿਲਾਂ ਇਸ ਚੀਜ਼ ਦੀ ਖਬਰ ਪਹਿਲਾਂ ਲੈਤੀ ਹੁੰਦੀ ਮੇਰੇ ਧਿਆਨ 'ਚ ਤੇ ਪਹਿਲਾਂ ਅਸੀਂ ਇੱਥੇ ਰੇਡ ਵੀ ਕਰਦੇ ਥਾ ਥੈਂਕ ਯੂ ਆ ਮਾੜੇ ਅਨਸਰਾਂ ਲੇ ਦੀ স্পেশাল টিম ਨੇ اور 18 ਸਿਟੀ ਦੀ ਪੁਲਿਸ ਨੇ ਸਿਕਰੇ ਇਨਫੋਰਮੇਸ਼ਨ ਦੇ ਕੰਮ ਕਰਦੇ ਹੋਏ ਅੱਜ ਆ ਜਿਹੜਾ ਕੁੱਕੂ ਦਾ ਢਾਬਾ ਆ ਇੱਥੇ ਇਨਫੋਰਮੇਸ਼ਨ ਸੀ ਕਿ ਇੱਥੇ ਕੁਝ ਬੰਦੇ ਜਿਹੜੇ ਅੰਦਰ ਜੂਆ ਖੇਡ ਰਹੇ ਸੋ স্পেশাল ਟੀਮ ਦੀ ਮਦਦ ਨਾਲ ਇਸਾਰੇ ਬਿਨਾਂ ਬੁਝਰੀ ਟੀਮ ਐ ਥਾਰੇ ਦੀ ਟੀਮ ਨੇ ਜਿਹੜਾ ਦੋਨਾਂ ਨੇ ਜਿਹੜਾ ਕੰਬਾਈਨ ਰੇਟ ਦੇ ਵਿੱਚ ਇਹਨਾਂ ਨੂੰ ਜਿਹੜਾ ਰੰਗਿਆਤੀ ਕਾਬੂ ਕੀਤਾ ਗਿਆ ਔਰ ਇਹਨਾਂ ਤੋਂ ਇਹਨਾਂ ਨੂੰ ਜਿਹੜਾ ਇੱਕ ਜੂਆ ਖੇਡਦੇ ਜਿਹੜਾ ਕਾਬੂ ਕੀਤਾ ਗਿਆ ਔਰ ਇਹ ਖਲਾਫ ਅਸੀਂ ਕਾਰਵਾਈ ਜਿਹੜੀ ਹੈ ਅਗਲੀ ਰਾਬਤ ਕਿੰਨੀ ਰਕਮ ਬਰਾਮਦ ਹੋਈ ਹੈ ਇੱਥੇ ਤੇ ਕਰੀਬ 25 ਲੱਖ ਤੋਂ ਉੱਪਰ ਕਿੰਨੇ ਬੰਦੇ ਫੇਰ ਇਨਫਰਮੇਸ਼ਨ ਕਦੋਂ ਮਿਲੀ ਸੀ ਜਿਹੜਾ ਇੱਥੇ ਮਤਲਬ ਇਮੀਡੀਏਟਲੀ ਇਨਫਰਮੇਸ਼ਨ ਮਿਲੀ ਤੇ ਉਸ ਤੋਂ ਬਾਅਦ ਅਰਚੈਕਟ ਕੀਤਾ ਗਿਆ ਜੀ ਕਿੰਨੇ ਬੰਦੇ ਕਿੰਨੇ ਲੋਕ ਫੜੇ ਗਏ ਨੇ 10 ਬੰਦੇ ਨੇ ਜੀ 10 ਬੰਦੇ ਲੋਕਲ ਨੇ ਸਾਰੇ ਉਹ ਸਾਰੇ ਖੇਡੀਆਂ ਲਈ ਇਹ ਕੋਥੇ ਜਾਂਦਾ ਜੀ ਜੇ ਜਦੋਂ ਸਾਡੇ ਕੋਲ ਇਨਫੋਰਮੇਸ਼ਨ ਆਜਾਈ ਸੀਗੀ ਪਰ ਜੇ ਪਹਿਲਾਂ ਵੀ ਹੁੰਦਾ ਹੋਏਗਾ ਬਟ ਜਿੱਦੋਂ ਸਾਡੇ ਕੋਲ ਇਨਫੋਰਮੇਸ਼ਨ ਆਈ ਉਹਦੇ ਉੱਤੇ ਇਮੀਡੀਏਟਲੀ ਐਕਟ ਕੀਤਾ ਗਿਆ ਸਰ ਮਾਰਕਸ ਵੀ ਮਾਣਦਾ ਕੀਤਾ ਕਿ ਹਾਂਜੀ ਬਿਲਕੁਲ ਜੀ ਉਹ ਜਿਹੜਾ ਜਿਹੜਾ ਖੇਡਣ ਵਾਲਾ ਜੋ ਸਮਾਨ ਜੋ ਡਾਈਸ ਵਗੈਰਾ ਜਾਂ ਜੋ ਕੁਝ ਉਹਨਾਂ ਦਾ ਸੈਟਅਪ ਹੋਇਆਗਾ ਉਹ ਸਾਰਾ ਉਹਦੇ ਨਾਲ ਜਿਹੜਾ ਆ ਪੈਸੇ ਰਿਕਵਰੀ ਕੀਤੀ ਗਈ ਬੰਦੇ ਰੈਕਸਟ ਕਰ ਲੈ ਕੇ ਸਰ ਕਹਿੰਦਾ ਜੋ ਹੀ ਇੱਕ ਜਾਂ ਕੋਈ ਸੱਟਾ ਵੀ ਆ ਕੋਈ ਅਜਾ ਇੰਡੀਆ ਪਾਕਿਸਤਾਨ ਦਾ ਮੈਚ ਵੀ ਹੈਗਾ ਸੈਮੀਫਾਈਨਲ ਜਿਹੜਾ ਖੇਡਿਆ ਜਾਣਾ ਹੈ ਜਿਹੜਾ ਸਾਡੇ ਕੋਲ ਜਿਹੜਾ ਸੱਟਾ ਵਾਸ ਫਿਲਹਾਲ ਉਹ ਜਿਹੜਾ ਜੁਆਈ ਖੇਡ ਰਹੇ ਸੀਗੇ ਉਹ ਜਿਹੜਾ 2.5 ਨਾਲ ਖੇਡਦੇ ਆ ਉਹ ਉਹ ਖੇਡਦੇ ਸੀ। ਇਹਦਾ ਲੱਗਦਾ ਪਾਰ ਪਾਕਿਸਤਾਨ ਮੈਚ ਸੱਟਾ ਲਾਇਆ ਲੱਗਦਾ ਤੁਹਾਨੂੰ ਲੱਗਦਾ। ਨਹੀਂ ਉਹ ਉਹ ਤਾਂ ਥਰੂ ਕਿੱਦਾਂ ਲਾਂਦੇ ਏਸੀ ਦਾ ਜਿਹੜਾ ਸੱਟਾ ਲੱਗਦਾ ਹੈ ਜਿਹਦਾ ਉਹ ਤੋਂ ਰਿਜ਼ਲਟ ਪਤਾ ਹੈ ਕਿ ਉਹ ਜ਼ਿਆਦਾਤਰ ਆਨਲਾਈਨ ਹੁੰਦਾ ਬਟ ਸਾਡੇ ਕੋਲ ਇੱਥੇ ਫਿਲਹਾਲ ਇਦਾਂ ਦਾ ਕੋਈ ਇਕੁਪਮੈਂਟ ਜਾਂ ਇਦਾਂ ਦਾ ਕੋਈ ਲੈਪਟਾਪ ਵਗੈਰਾ ਨਹੀਂ ਬਰਾਮਦ ਹੋਇਆ ਬੇਸਿਕਲੀ ਜੁਆ ਕੇ ਖੇਡਦੇ ਸੀ। ਨਾਲ ਇਹ ਕਿੰਨੇ ਕੰਨਾ ਕੈਸ਼ ਤੁਹਾਡੇ ਕੋਲ ਸਾਰਿਆਂ ਕੋਲ ਬਰਾਮਦ ਹੋਇਆ। ਨੇ ਮਦਰ ਸਪੈਸੀਫਿਕਲੀ ਇੱਕ ਇੱਕ ਜਾਣੇ ਦਾ ਦੱਸਣਾ ਤੇ ਫਿਲਹਾਲ ਔਖਾ ਹੈ ਕਿਉਂਕਿ ਜੇ ਆਪਾਂ ਇਨਵੈਸਟੀਗੇਟ ਕਰਨਾ ਪਰ ਟੋਟਲ ਜਿਹੜਾ 2.5 ਲੱਖ ਤੋਂ ਉੱਪਰ ਸੋ ਸਾਰੇ ਸ਼ਹਿਰ ਦੇ ਲੋਕ ਚ ਕਿਹ ਜਾਂ 12 ਵੀ ਕੁਝ ਇਹਦੇ ਵਿੱਚ ਨਹੀਂ ਸ਼ਹਿਰ ਦੇ ਲੋਕ ਸੋ ਹੁਣ ਕੀ ਕਾਰਵਾਈ ਕੀਤੀ ਜਾਏਗੀ ਇਹਨਾਂ ਦੇ ਖਿਲਾਫ ਮੁਕੱਦਮਾ ਦਾ ਨਹੀਂ ਤੁਹਾਡੇ ਸਾਹਮਣੇ ਨਾਮੀ ਬੰਦੇ ਵੀ ਹੈਗੇ ਸਾਰੇ ਚ ਨਹੀਂ ਨਾਮੀ ਬੰਦੇ ਤਾਂ ਸਾਰੇ ਨਾਮੀ ਹੁੰਦੇ ਸ਼ਹਿਰ ਦੇ ਬਟ ਸਾਰਿਆਂ ਦੇ ਨਾਮ ਜਿਹੜੇ ਆ ਉਹ ਅਸੀਂ ਤੁਹਾਨੂੰ ਨਸ਼ਰ ਕਰ ਦਿਆਂਗੇ ਮਾਲਕ ਵੀ ਹੈ ਜੀ ਹੋਟਲ ਹਾਂ ਜੀ ਹੋਟਲ ਦਾ ਮਾਲਕ ਵੀ ਨਾਲ ਹੀ ਬਰਾਮਦਗੀ ਕੀ ਕੀ ਹੋਈ ਬਰਾਮਦਗੀ ਸਰ ਜਿਹਦੇ ਨਾਲ ਉਹ ਖੇਡਦੇ ਨੇ ਜਿਹੜਾ ਡਾਈਸ ਤੇ ਉਹ ਜਿਹੜਾ ਪ ਉਦੇ ਨਾਲ ਜਿਹੜੇ ਇਹਨਾਂ ਤੋਂ ਪੈਸੇ ਤੇ ਜਿਹੜੇ ਟੋਟਲ ਬੰਦੇ ਖੇਡਦੇ ਹੋ ਸਾਰੇ ਬੰਦ ਹੋਏ ਸਰ ਜੂਏ ਤੋਂ ਵਗੈਰਾ ਇਥੇ ਦੇਰਾਂ ਪਾਬੰਦ ਹੁੰਦਾ ਜਬੰਦੇ ਸਰ ਜੇ ਤੁਸੀਂ ਇਹ ਪਹਿਲਾ ਇਸ ਚੀਜ਼ ਦੀ ਖਬਰ ਪਹਿਲਾਂ ਲੈ ਲੀ ਹੁੰਦੀ ਮੇਰੇ ਧਿਆਨ 'ਚ ਤੇ ਪਹਿਲਾਂ ਅਸੀਂ ਉੱਤੇ ਰੇਡ ਵੀ ਕਰਦੇ ਥਾ ਥੈਂਕ ਯੂ ਆ ਮਾੜੇ ਅੰਸਰਾਂ ਦੇ ਖਿਲਾਫ ਜਿਹੜੀ ਚੱਲ ਰਹੀ ਮਹਿੰਦ ਦੇ ਤਹਿਤ ਅੱਜ ਸਾਡੇ ਜ਼ਿਲ੍ਹੇ ਦੀ ਸਪੈਸ਼ਲ ਟੀਮ ਨੇ ਔਰ 18 ਸੈਕਿਟੀ ਦੀ ਪੁਲਿਸ ਨੇ ਸੀਕ੍ਰੇਟ ਇਨਫੋਰਮੇਸ਼ਨ ਦੇ ਕੰਮ ਕਰਦੇ ਹੋਏ ਅੱਜ ਆ ਜਿਹੜਾ ਕੁੱਕੂ ਦਾ ਟੱਬ ਆਇਆ ਇੱਥੇ ਇਨਫੋਰਮੇਸ਼ਨ ਸੀ ਕਿ ਇੱਥੇ ਕੁਝ ਬੰਦੇ ਜਿਹੜੇ ਇਸ ਸਾਡੀ ਪੰਜਾਬੀ ਗੁਜਰੀ ਟੀਮ ਐ 18 ਦੀ ਟੀਮ ਨੇ ਇੰਡਨ ਦੇ ਦੋਨਾਂ ਦੇ ਜਿਹੜਾ ਕੰਬਾਈਨਡ ਰੇਟ ਦੇ ਵਿੱਚ ਇਹਨਾਂ ਨੂੰ ਜਿਹੜਾ ਰੰਗਿਆ ਦੀ ਕਾਬੂ ਕੀਤਾ ਗਿਆ ਔਰ ਇਹਨਾਂ ਤੋਂ ਇਹਨਾਂ ਨੂੰ ਜਿਹੜਾ ਇੱਕ ਜੂਆ ਖੇਡਦੇ ਜਿਹੜਾ ਕਾਬੂ ਕੀਤਾ ਗਿਆ ਔਰ ਇਹ ਖਲਾਫ ਅਸੀਂ ਕਾਰਵਾਈ ਜਿਹੜੀ ਹੈ ਅਗਲੀ ਰੋਜ਼ ਕਿੰਨੀ ਰਕਮ ਬਰਾਮਦ ਹੋਈ ਹੈ ਇੱਥੇ ਤੇ ਕਿੰਨੇ ਬੰਦੇ ਫਿਰ ਇਨਫਰਮੇਸ਼ਨ ਕਦੋਂ ਮਿਲੀ ਸੀਗੀ ਜਿਹੜਾ ਇੱਥੇ ਮਤਲਬ ਇਮੀਡੀਏਟਲੀ ਇਨਫਰਮੇਸ਼ਨ ਮਿਲੀ ਉਸ ਤੋਂ ਬਾਅਦ ਉਹ ਰਿਐਕਟ ਕੀਤਾ ਗਿਆ ਜੀ ਕਿੰਨੇ ਬੰਦੇ ਕਿਹਨੇ ਲੋਕ ਤਰੀਪੜੇ ਦੇ 10 ਬੰਦੇ ਨੇ ਜੀ 10 ਬੰਦੇ ਲੋਕਲ ਨੇ ਸਾਰੇ ਉਹਨਾਂ ਇਨਕਲੂਡਿੰਗ ਜਿਹੜਾ ਮਾਲਕ ਹੈਗਾ ਇੱਥੇ ਦਾ ਔਰ ਉਹ ਵੀ ਨਾਲ ਸੀਗਾ ਸਰਖੰਦੀ ਦੇ ਕੋਲੋਂ ਅਸੀਂ ਜਾਂਦਾ ਜੀ ਨਹੀਂ ਜਦੋਂ ਸਾਨੂੰ ਕੋਲ ਇਨਫੋਰਮੇਸ਼ਨ ਆਜਾਈ ਸੀਗੀ ਪਰ ਜੇ ਪਹਿਲਾਂ ਵੀ ਹੁੰਦਾ ਹੋਏਗਾ ਬਟ ਜਿੱਦੋਂ ਸਾਡੇ ਕੋਲ ਇਨਫੋਰਮੇਸ਼ਨ ਆਈ ਉਹਦੇ ਉੱਤੇ ਇਮੀਡੀਏਟਲੀ ਐਕਟ ਕੀਤਾ ਗਿਆ ਮਾਨਸੇਰ ਮਹਾਂਦੇਤ ਕਿੱਥਾਂ ਕੰਮ ਜੀ ਬਿਲਕੁਲ ਜੀ ਔਰ ਜਿਹੜਾ ਜਿਹੜਾ ਖੇਡਣ ਵਾਲਾ ਜੋ ਸਮਾਨ ਜੋ 2.5 ਵਗੈਰਾ ਜਾਂ ਜੋ ਕੁਝ ਉਹਨਾਂ ਦਾ ਸਹਿਯਤਾ ਬਹੇਗਾ ਉਹ ਸਾਰਾ ਉਹਦੇ ਨਾਲ ਜਿਹੜਾ ਹੈ ਪੈਸੇ ਰਿਕਵਰੀ ਕੀਤੀ ਗਈ ਬੰਦੇ ਰਿਸਕ ਕਰਨ ਲੱਗੇ ਸਰ ਕਹਿੰਦਾ ਜੋ ਹੀ ਇੱਕ ਜਾਂ ਕੋਈ ਸੱਟਾ ਵੀ ਆ ਕਿਉਂਕਿ ਅੱਜ ਇੰਡੀਆ ਪਾਕਿਸਤਾਨ ਦਾ ਮੈਚ ਵੀ ਹੈਗਾ ਹੈ ਸੈਮੀਫਾਈਨਲ ਜਿਹੜਾ ਖੇਡਿਆ ਜਾਣਾ ਹੈ ਜਿਹੜਾ ਸਾਡੇ ਕੋਲ ਜੋ ਸੱਟਾ ਵਾਸਤੇ ਤੇ ਉਹ ਸੱਟੇ ਵਾਸਤੇ ਕੋਈ ਲੈਪਟਾਪ ਜਾਂ ਇਦਾਂ ਕੋਈ ਚੀਜ਼ ਬਰਾਮਦ ਨਹੀਂ ਹੋਈ ਫਿਲਹਾਲ ਉਹ ਜਿਹੜਾ ਜੂਆ ਹੀ ਖੇਡ ਰਹੇ ਸੀਗੇ ਉਹ ਜਿਹੜਾ 2.5 ਨਾਲ ਖੇਡਦੇ ਆ ਉਹੋ ਹੀ ਖੇਡਦੇ ਸੀ ਸੋ ਇਹਦਾ ਲੱਗਦਾ ਪਾਕਿਸਤਾਨ ਮੈਚ ਸੱਟਾ ਨਹੀਂ ਉਹ ਉਹ ਇਹ ਤਾਂ ਥਰੂ ਕਿੱਦਾਂ ਲਾਂਦੇ ਏਸੀ ਦਾ ਜਿਹੜਾ ਸੱਤਾ ਲੱਗਦਾ ਹੈ ਜਿਹਦਾ ਉਹ ਤੋਂ ਰਿਜ਼ਲਟ ਪਤਾ ਹੈ ਕਿ ਉਹ ਜ਼ਿਆਦਾਤਰ ਆਨਲਾਈਨ ਹੁੰਦਾ ਬਟ ਸਾਡੇ ਕੋਲ ਇੱਥੇ ਫਿਲਹਾਲ ਇਦਾਂ ਦਾ ਕੋਈ ਇਕੁਇਪਮੈਂਟ ਜਾਂ ਇਦਾਂ ਦਾ ਕੋਈ ਲੈਪਟਾਪ ਵਗੈਰਾ ਨਹੀਂ ਬਰੰਦ ਹੋਇਆ ਬੇਸਿਕਲੀ ਜੂਰਗਰ ਨਾਲ ਇਹ ਕਿੰਨੇ ਕੰਨਾ ਕੈਸ਼ ਤੁਹਾਡੇ ਕੋਲ ਸਾਰਿਆਂ ਕੋਲ ਬਰੰਦ ਹੋਇਆ ਨਹੀਂ ਮਦਰ ਸਪੈਸੀਫਿਕਲੀ ਇੱਕ ਇੱਕ ਜਾਣੇ ਦਾ ਦੱਸਣਾ ਤੇ ਫਿਲਹਾਲ ਉਹ ਕਹਿਆ ਕਿ ਜੇ ਆਪਾਂ ਇਨਵੈਸਟੀਗੇਟ ਕਰਨਾ ਬਟ ਟੋਟਲ ਜਿਹੜਾ 2.5 ਲੱਖ ਤੋਂ ਉੱਪਰ ਹੋਇਆ ਸੋ ਸਾਰੇ ਸ਼ਹਿਰ ਦੇ ਲੋਕ ਚ ਕੀ ਹੈ ਜਾਂ ਬਾਰੋਂ ਵੀ ਕੁਝ ਇਹਦੇ ਵਿੱਚ ਨਹੀਂ ਸ਼ਹਿਰ ਦੇ ਲੋਕ ਸੋ ਹੁਣ ਕੀ ਕਾਰਵਾਈ ਕੀਤੀ ਜਾ ਨੇ ਨਾਮੀ ਮੰਦੇ ਤਾਂ ਸਾਰੇ ਨਾਮੀ ਹੁੰਦੇ ਸ਼ਹਿਰ ਦੇ ਬਟ ਸਾਰਿਆਂ ਦੇ ਨਾਮ ਜਿਹੜੇ ਆ ਉਹ ਅਸੀਂ ਤੁਹਾਨੂੰ ਨਸ਼ਰ ਕਰ ਦਿਆਂਗੇ ਮਾਲਕ ਵੀ ਆ ਜੀ ਹੋਟਲ ਹਾਂ ਜੀ ਹੋਟਲ ਦਾ ਮਾਲਕ ਵੀ ਨਾਲ ਹੀ ਹੈ ਬਰਾਮਦਗੀ ਕੀ ਕੀ ਹੋਈ ਹੈ ਬਰਾਮਦਗੀ ਸਰ ਜਿਹਦੇ ਨਾਲ ਉਹ ਖੇਡਦੇ ਨੇ ਜਿਹੜਾ ਡਾਈਸ ਤੇ ਉਹ ਜਿਹੜਾ ਪੋਡਿਓ ਜਿਹਾ ਬਣਾਇਆ ਹੁੰਦਾ ਉਹ ਉਹਦੇ ਨਾਲ ਜਿਹੜੇ ਇਹਨਾਂ ਤੋਂ ਪੈਸੇ ਤੇ ਜਿਹੜੇ ਟੋਟਲ ਬੰਦੇ ਖੇਲਦੇ ਹੋ ਸਾਰੇ ਬੰਦੇ ਹੋਏ ਸਰ ਜੂਏ ਤੋਂ ਵਗੈਰਾ ਇਥੇ ਦੇਰ ਆ ਪਾਦਾ ਤੁੰਡਾ ਜਨਾਂਦੇ ਸਰ ਜੇ ਤੁਸੀਂ ਇਹ ਪਹਿਲਾ ਇਸ ਜੀ ਦੀ ਖਬਰ ਪਹਿਲਾਂ ਲੈਦੀ ਹੁੰਦੀ ਮੇਰੇ ਧਿਆਨ ਜਿੱਤੇ ਪਹਿਲਾਂ ਅਸੀਂ ਹਰ ਤੇ ਰੇਡ ਵੀ ਕਰਦੇ ਤਾਂ ਥੈਂਕ ਯੂ ਆ ਮਾੜੇ ਅਗਸਰਾਂ ਦੇ ਖਿਲਾਫ ਜਿਹੜੀ ਚੱਲ ਰਹੀ ਮਹਿੰਦ ਦੇ ਤਹਿਤ ਅੱਜ ਸਾਡੇ ਜ਼ਿਲ੍ਹੇ ਦੀ ਸਪੈਸ਼ਲ ਟੀਮ ਨੇ ਔਰ 18 ਸਿਟੀ ਦੀ ਪੁਲਿਸ ਨੇ ਸੀਕ੍ਰੇਟ ਇਨਫੋਰਮੇਸ਼ਨ ਤੇ ਕੰਮ ਕਰਦੇ ਹੋਏ ਅੱਜ ਅਜਿਹਾ ਕੁੱਕੂ ਦਾ ਟੱਬ ਆਇਆ ਇੱਥੇ ਇਨਫੋਰਮੇਸ਼ਨ ਸੀ ਕਿ ਇੱਥੇ ਕੁਝ ਬੰਦੇ ਜਿਹੜੇ ਅੰਦਰ ਜੂਆ ਸੋ ਸਪੈਸ਼ਲ ਟੀਮ ਦੀ ਮਦਦ ਨਾਲ ਸਾਡੀ ਜਿਹੜੀ ਟੀਮ ਹੈ ਥਾਣੇ ਦੀ ਟੀਮ ਨੇ ਇਹਨਾਂ ਦੇ ਦੋਨਾਂ ਦੇ ਜਿਹੜਾ ਕੰਬਾਈਨ ਰੇਟ ਦੇ ਵਿੱਚ ਇਹਨਾਂ ਨੂੰ ਜਿਹੜਾ ਰੰਗਿਆ ਤੇ ਕਾਬੂ ਕੀਤਾ ਗਿਆ ਔਰ ਇਹਨਾਂ ਤੋਂ ਇਹਨਾਂ ਨੂੰ ਜਿਹੜਾ ਇੱਕ ਜੂਆ ਖੇਡਦੇ ਜਿਹੜਾ ਕਾਬੂ ਕੀਤਾ ਗਿਆ ਔਰ ਇਸ ਖਿਲਾਫ ਅਸੀਂ ਕਾਰਵਾਈ ਜਿਹੜੀ ਹੈ ਅਗਲੀ ਰੋਜ਼ ਕਿੰਨੀ ਰਕਮ ਬਰਾਮਦ ਹੋਈ ਹੈ ਇੱਥੇ ਕਰੀਬ 2.5 ਲੱਖ ਤੋਂ ਉੱਪਰ ਕਿੰਨੇ ਬੰਦੇ ਸਹੀ ਇਨਫਰਮੇਸ਼ਨ ਕਦੋਂ ਮਿਲੀ ਸੀ ਜਿਹੜਾ ਇੱਥੇ ਮਤਲਬ ਇਮੀਡੀਏਟਲੀ ਇਨਫਰਮੇਸ਼ਨ ਮਿਲੀ ਉਸ ਤੋਂ ਬਾਅਦ ਹੋਰ ਟੈਕਟ ਕੀਤਾ ਗਿਆ ਸੀ ਕਿੰਨੇ ਬੰਦੇ ਕਿੰਨੇ ਲੋਕ ਕਲੀਡੇ 10 ਬੰਦੇ ਨੇ ਜੀ 10 ਬੰਦੇ ਲੋਕਲ ਹੀ ਲੋਕਲ ਨੇ ਸਾਰੇ ਉਹ ਇੰਕਲੂਡਿੰਗ ਜਿਹੜਾ ਮਾਲਕ ਹੈਗਾ ਇੱਥੇ ਦਾ ਔਰ ਉਹ ਵੀ ਨਾਲ ਸੀਗਾ ਸਰ ਖੇਲੀ ਦੀ ਕੋਈ ਉੱਥੇ ਜਾਂਦਾ ਜੀ ਨਹੀਂ ਜਦੋਂ ਸਾਨੂੰ ਕੋਲ ਇਨਫੋਰਮੇਸ਼ਨ ਆਜਾਈ ਸੀਗੀ ਪਰ ਜੇ ਪਹਿਲਾਂ ਵੀ ਹੁੰਦਾ ਹੋਏਗਾ ਬਟ ਜਿੱਦੋਂ ਸਾਡੇ ਕੋਲ ਇਨਫੋਰਮੇਸ਼ਨ ਰਹੀ ਉੱਤੇ ਇਮੀਡੀਏਟਲੀ ਐਕਟ ਕੀਤਾ ਗਿਆ ਸਰ ਮਾਰਕਸ ਵੀ ਮਾਣਦਾ ਕਿ ਤੱਕ ਹਾਂਜੀ ਬਿਲਕੁਲ ਜੀ ਉਹ ਜਿਹੜਾ ਜਿਹੜਾ ਖੇਡਣ ਵਾਲਾ ਜੋ ਸਮਾਨ ਜੋ ਡਾਈਸ ਵਗੈਰਾ ਜਾਂ ਜੋ ਕੁਝ ਵੀ ਉਹਨਾਂ ਦਾ ਸੈਟਅਪ ਹੈਗਾ ਉਹ ਸਾਰਾ ਉਹਦੇ ਨਾਲ ਜਿਹੜਾ ਆ ਪੈਸੇ ਰਿਕਵਰ ਕੀਤੇ ਗਏ ਮਤਲਬ ਕਰ ਲਾਂਗੇ ਸਰ ਕੱਲਾ ਜੋ ਇੱਕ ਜੇ ਕੋਈ ਸੱਟਾ ਵੀ ਆ ਕਿਉਂਕਿ ਅੱਜ ਇੰਡੀਆ ਪਾਕਿਸਤਾਨ ਦਾ ਮੈਚ ਵੀ ਹੈਗਾ ਸੈਮੀ ਫਾਈਨਲ ਜਿਹੜਾ ਖੇਡਿਆ ਜਾਣਾ ਆ ਜਿਹੜਾ ਸਾਡੇ ਕੋਲ ਜੇ ਸੱਟਾ ਵਾਸਤੇ ਤੇ ਉਹ ਸੱਟੇ ਵਾਸਤੇ ਕੋਈ ਲੈਪਟਾਪ ਜਾਂ ਇਦਾਂ ਦੀ ਕੋਈ ਚੀਜ਼ ਬਰਾਮਦ ਨਹੀਂ ਹੋਈ ਫਿਲਹਾਲ ਉਹ ਜਿਹੜਾ ਜੂਆ ਖੇਡ ਰਹੇ ਸੀਗੇ ਉਹ ਜਿਹੜਾ ਡਾਈਸ ਨਾਲ ਖੇਡਦੇ ਆ ਉਹ ਉਹ ਖੇਡਦੇ ਸੀ ਇਹਦਾ ਲੱਗਦਾ ਪਾਰਟ ਪਾਕਿਸਤਾਨ ਮੈਚ ਸੱਟਾ ਲਾਇਆ ਲੱਗਦਾ ਤੁਹਾਨੂੰ ਲੱਗਦਾ ਨਹੀਂ ਉਰੇ ਉਰੇ ਤਾਂ ਥਰੂ ਕਿੱਦਾਂ ਲਾਂਦੇ ਏਸੀ ਦਾ ਜਿਹੜਾ ਸੱਤਾ ਲੱਗਦਾ ਹੈ ਜਿਹੜਾ ਉਹ ਤੁਹਾਨੂੰ ਰਿਜ਼ਲਟ ਪਤਾ ਹੈ ਕਿ ਉਹ ਜ਼ਿਆਦਾਤਰ ਆਨਲਾਈਨ ਹੁੰਦਾ ਬਟ ਸਾਡੇ ਕੋਲ ਇੱਥੇ ਫਿਲਹਾਲ ਇਦਾਂ ਦਾ ਕੋਈ ਇਕੁਪਮੈਂਟ ਜਾਂ ਇਦਾਂ ਦਾ ਕੋਈ ਲੈਪਟਾਪ ਵਗੈਰਾ ਨਹੀਂ ਬਰੰਮਤ ਹੋਇਆ ਬੇਸਿਕਲੀ ਜੂਰੂ ਹੈ ਕਿ ਕੈਸ਼ ਨਾਲ ਇਹ ਕਿੰਨੇ ਕੰਨਾ ਕੈਸ਼ ਤੁਹਾਡੇ ਕੋਲ ਸਾਰਿਆਂ ਕੋਲ ਬਰੰਮਤ ਹੋਇਆ ਨਹੀਂ ਮਤਲਬ ਸਪੈਸੀਫਿਕਲੀ ਇੱਕ ਇੱਕ ਜਾਣੇ ਦਾ ਦੱਸਣਾ ਤੇ ਫਿਲਹਾਲ ਔਖਾ ਹੈ ਕਿਉਂਕਿ ਜਿਹੜਾ ਆਪਾਂ ਇਨਵੈਸਟੀਗੇਟ ਕਰਨਾ ਬਟ ਟੋਟਲ ਜਿਹੜਾ 2.5 ਲੱਖ ਤੋਂ ਉੱਪਰ ਹੋਇਆ ਸੋ ਸਾਰੇ ਸ਼ਹਿਰ ਦੇ ਲੋਕ ਚ ਕੀ ਜਾਂ 12 ਵੀ ਕੁਝ ਇਹਦੇ ਵਿੱਚ ਨਹੀਂ ਨੇ ਨਾਮੀ ਬੰਦੇ ਤਾਂ ਸਾਰੇ ਨਾਮੀ ਹੁੰਦੇ ਸ਼ਹਿਰ ਦੇ ਬਟ ਸਾਰਿਆਂ ਦੇ ਨਾਮ ਜਿਹੜੇ ਆ ਉਹ ਅਸੀਂ ਤੁਹਾਨੂੰ ਨੋਚਰ ਕਰ ਦਿਆਂਗੇ ਮਾਲਕ ਵੀ ਆ ਜੀ ਹੋਟਲ ਆਹ ਜੀ ਹੋਟਲ ਦਾ ਮਾਲਕ ਵੀ ਨਾਲ ਹੀ ਹੈ ਬਰਾਮਦਗੀ ਕੀ ਕੀ ਹੋਈ ਹੈ ਬਰਾਮਦਗੀ ਸਰ ਜਿਹਦੇ ਨਾਲ ਉਹ ਖੇਡਦੇ ਨੇ ਜਿਹੜਾ ਡਾਈਸ ਤੇ ਉਹ ਜਿਹੜਾ ਬੋਡੀਆਂ ਜਿਹਾ ਬਣਾਇਆ ਹੁੰਦਾ ਉਹ ਉਹਦੇ ਨਾਲ ਜਿਹੜੇ ਇਹਨਾਂ ਤੋਂ ਪੈਸੇ ਤੇ ਜਿਹੜੇ ਟੋਟਲ ਬੰਦੇ ਖੇਡਦੇ ਉਹ ਸਾਰੇ ਬਰਾਮਦ ਹੋ ਗਏ ਸਰ ਜਿਵੇਂ ਤੋਂ ਵਗੈਰਾ ਇਥੇ ਦੇਰਾਂ ਪਾਪਾ ਹੁੰਦਾ ਜਨਾ ਦੇ ਸਰ ਜੇ ਤੁਸੀਂ ਇਹ ਪਹਿਲਾਂ ਇਸ ਚੀਜ਼ ਦੀ ਖਬਰ ਪਹਿਲਾਂ ਲੈ ਲੀ ਹੁੰਦੀ ਮੇਰੇ ਧਿਆਨ 'ਚ ਤੇ ਪਹਿਲਾਂ ਅਸੀਂ ਉੱਤੇ ਰੇਡ ਵੀ ਕਰਦੇ ਥਾ ਥੈਂਕ ਯੂ ਆ ਮਾੜੇ ਅੰ ਜੇਲੇ ਦੀ স্পেশাল টিম ਨੇ ਔਰ 18 ਸੈਲਫ ਸੇਫਟੀ ਦੀ পুলিশ ਨੇ সিক্রেট ইনফরমেশন ਦੇ ਕੰਮ ਕਰਦੇ ਹੋਏ ਅੱਜ ਇਹ ਜਿਹੜਾ ਫੁੱਕੂ ਦਾ ਟੱਬ ਆਇਆ ਇੱਥੇ ਇਨਫੋਰਮੇਸ਼ਨ ਸੀ ਕਿ ਇੱਥੇ ਕੁਝ ਬੰਦੇ ਜਿਹੜੇ ਅੰਦਰ ਜੂਆ ਖੇਡ ਰਹੇ ਸੋ ਸਪੈਸ਼ਲ ਟੀਮ ਦੀ ਮਦਦ ਨਾਲ ਤੇ ਸਾਡੀ ਜਿਹੜੀ ਟੀਮ ਹੈ ਥਾਣੇ ਦੀ ਟੀਮ ਨੇ ਇਹਨਾਂ ਦੇ ਦੋਨਾਂ ਦੇ ਜਿਹੜਾ ਕੰਬਾਈਨ ਰੇਡ ਦੇ ਵਿੱਚ ਇਹਨਾਂ ਨੂੰ ਜਿਹੜਾ ਰੰਗਿਆ ਦੀ ਕਾਬੂ ਕੀਤਾ ਗਿਆ ਔਰ ਇਹਨਾਂ ਤੋਂ ਇਹਨਾਂ ਨੂੰ ਜਿਹੜਾ ਇੱਕ ਜੂਆ ਖੇਡਦੇ ਜਿਹੜਾ ਕਾਬੂ ਕੀਤਾ ਗਿਆ ਔਰ ਇਹ ਕਾਨੂੰਨੀ ਕਾਰਵਾਈ ਜਿਹੜੀ ਹੈ ਅਗਲੀ ਰਾਬਤ ਕਿੰਨੀ ਰਕਮ ਬਰਾਮਦ ਹੋਈ ਹੈ ਇੱਥੇ ਜੀ ਕਰੀਬ 2.5 ਲੱਖ ਤੋਂ ਉੱਪਰ ਕਿੰਨੇ ਬੰਦੇ ਫਸੇ ਸੇ ਇਨਫੋਰਮੇਸ਼ਨ ਕਦੋਂ ਮਿਲੀ ਸੀ ਜਿਹੜਾ ਇੱਥੇ ਮਤਲਬ ਇ ਤਰੀ ਦੇ 10 ਬੰਦੇ ਨੇ ਜੀ 10 ਬੰਦੇ ਲੋਕਲ ਨੇ ਸਾਰੇ ਉਹ ਇੰਕਲੂਡਿੰਗ ਜਿਹੜਾ ਮਾਲਕ ਹੈਗਾ ਇੱਥੇ ਦਾ ਔਰ ਉਹ ਵੀ ਨਾਲ ਸੀਗਾ ਸਰਖੰਦੀ ਦੇ ਕੋਲੋਂ ਇੱਥੇ ਚੱਲਦਾ ਜੀ ਨੇ ਜਦੋਂ ਸਾਨੂੰ ਕੋਲ ਇਨਫੋਰਮੇਸ਼ਨ ਆਜਾਈ ਸੀਗੀ ਪਰ ਇਹ ਪਹਿਲਾਂ ਵੀ ਹੁੰਦਾ ਹੋਏਗਾ ਬਟ ਜਿੱਦੋਂ ਸਾਡੇ ਕੋਲ ਇਨਫੋਰਮੇਸ਼ਨ ਆਈ ਉਹਦੇ ਉੱਤੇ ਇਮੀਡੀਏਟਲੀ ਐਕਟ ਕੀਤਾ ਗਿਆ ਮਾਨਸ ਸਿੰਘ ਨੇ ਮਾੜਾ ਕੀਤਾ ਗਿਆ हां जी बिल्कुल जी और जेड़ा जेड़ा खेलने वाला जो सामान है जो डाइस वगैरह या जो कुछ भी उनका सहायता बनेगा वो सारा ओदे नाल जेड़ा, जेड़ा पैसे सर, है पैसे रिकवरी कीती गई। ਮੰਦੇ ਰੱਖ ਕਰਨ ਲੱਗੇ ਸਰ। ਕਹਿੰਦਾ ਜੁਆ ਹੀ ਇੱਕ ਜਾਂ ਕੋਈ ਸੱਟਾ ਵੀ ਆ ਕਿਉਂਕਿ ਅੱਜ ਇੰਡੀਆ ਪਾਕਿਸਤਾਨ ਦਾ ਮੈਚ ਵੀ ਹੈਗਾ ਹੈ ਸੈਮੀਫਾਈਨਲ ਜਿਹੜਾ ਖੇੜਿਆ ਜਾਣਾ ਹੈ। ਜਿਹੜਾ ਸਾਡੇ ਕੋਲ ਜੋ ਸੱਟਾ ਵਾਸਤੇ ਤੇ ਉਹ ਸੱਟੇ ਵਾਸਤੇ ਕੋਈ ਲੈਪਟਾਪ ਜਾਂ ਅਦਾਂ ਕੋਈ ਚੀਜ਼ ਬਰਾਮਦ ਨਹੀਂ ਹੋਈ। ਫਿਲਹਾਲ ਉਹ ਜਿਹੜਾ ਜੁਆ ਹੀ ਖੇੜ ਰਹੇ ਸੀਗੇ ਉਹ ਜਿਹੜਾ ਡਾਈਸ ਨਾਲ ਖੇਡਦੇ ਆ ਉਹ ਉਹ ਖੇਡਦੇ ਸੀ। ਸੋ ਇਹਦਾ ਲੱਗਦਾ ਪਾਕਿਸਤਾਨ ਮੈਚ ਸੱਟਾ ਲਾਇਆ ਲੱਗਦਾ ਤੁਹਾਨੂੰ ਲੱਗਦਾ? ਨਹੀਂ ਉਹ ਉਹ ਇਹ ਤਾਂ ਥਰੂ ਕਿੱਦਾਂ ਲਾਂਦੇ ਏਸੀ ਦਾ ਜਿਹੜਾ ਸੱਤਾ ਲੱਗਦਾ ਹੈ ਜਿਹੜਾ ਉਹ ਤੋਂ ਰਿਜ਼ਰਲ ਪਤਾ ਹੈ ਕਿ ਉਹ ਜ਼ਿਆਦਾਤਰ ਆਨਲਾਈਨ ਹੁੰਦਾ ਬਟ ਸਾਡੇ ਕੋਲ ਇੱਥੇ ਫਿਲਹਾਲ ਇਦਾਂ ਦਾ ਕੋਈ ਇਕੁਪਮੈਂਟ ਜਾਂ ਇਦਾਂ ਦਾ ਕੋਈ ਲੈਪਟਾਪ ਵਗੈਰਾ ਨਹੀਂ ਬਰੰਦ ਹੋਇਆ ਬੇਸਿਕਲੀ ਜੁਰਮਾਂ ਨਾਲ ਇੱਕ ਕਿੰਨੇ ਕੰਨਾ ਕੈਸ਼ ਤੁਹਾਡੇ ਕੋਲ ਸਾਰਿਆਂ ਕੋਲ ਬਰੰਦ ਹੋਇਆ ਨਹੀਂ ਮਦਰ ਸਪੈਸੀਫਿਕਲੀ ਇੱਕ ਇੱਕ ਜਾਣੇ ਦਾ ਦੱਸਣਾ ਤੇ ਫਿਲਹਾਲ ਔਖਾ ਹੈ ਕਿਉਂਕਿ ਜੇ ਆਪਾਂ ਇਨਵੈਸਟੀਗੇਟ ਕਰਨਾ ਬਟ ਟੋਟਲ ਜਿਹੜਾ 2.5 ਲੱਖ ਤੋਂ ਉੱਪਰ ਦਾ ਸਾਰੇ ਸ਼ਹਿਰ ਦੇ ਲੋਕ ਚ ਕੀ ਜਾਂ 12 ਵੀ ਕੁਝ ਇਹਦੇ ਵਿੱਚ ਨਹੀਂ ਸ਼ਹਿਰ ਦੇ ਲੋਕ ਸੋਨ ਕੀ ਕਾਰਵਾਈ ਕੀਤੀ ਜਾਏਗੀ ਇਹ ਨੇ ਨਾਮੀ ਬੰਦੇ ਤਾਂ ਸਾਰੇ ਨਾਮੀ ਹੁੰਦੇ ਸ਼ਹਿਰ ਦੇ ਬਟ ਸਾਰਿਆਂ ਦੇ ਨਾਮ ਜਿਹੜੇ ਆ ਉਹ ਅਸੀਂ ਤੁਹਾਨੂੰ ਨਸ਼ਰ ਕਰ ਦਿਆਂਗੇ ਮਾਲਕ ਵੀ ਆ ਜੀ ਹੋਟਲ ਆਹ ਜੀ ਹੋਟਲ ਦਾ ਮਾਲਕ ਵੀ ਨਾਲ ਹੀ ਬਰਾਮਦਗੀ ਕੀ ਕੀ ਹੋਈ ਬਰਾਮਦਗੀ ਸਰ ਜਿਹਦੇ ਨਾਲ ਉਹ ਖੇਡਦੇ ਨੇ ਜਿਹੜਾ ਡਾਈਸ ਤੇ ਉਹ ਜਿਹੜਾ ਪੌਡੀਅਮ ਜਿਹਾ ਬਣਾਇਆ ਹੁੰਦਾ ਉਹ ਉਹਦੇ ਨਾਲ ਜਿਹੜੇ ਇਹਨਾਂ ਤੋਂ ਪੈਸੇ ਤੇ ਜਿਹੜੇ ਟੋਟਲ ਬੰਦੇ ਖੇਡਦੇ ਉਹ ਸਾਰੇ ਬਰਾਮਦ ਹੋਏ ਸਰ ਜੂਏ ਤੋਂ ਵਗੈਰਾ ਇਥੇ ਦੇਰਾਂ ਪਾਦਾ ਹੁੰਦਾ ਚਲਾਉਂਦੇ ਸਰ ਸਰ ਜੇ ਤੁਸੀਂ ਇਹ ਪਹਿਲਾਂ ਇਸ ਚੀਜ਼ ਦੀ ਖਬਰ ਪਹਿਲਾਂ ਲੈਤੀ ਹੁੰਦੀ ਮੇਰੇ ਧਿਆਨ 'ਚ ਤੇ ਪਹਿਲਾਂ ਅਸੀਂ ਉਸ ਤੇ ਰੇਡ ਵੀ ਕਰਦੇ ਥਾ ਥੈਂਕ ਯੂ ਆ ਮਾੜੇ ਅਕਸਰਾਂ ਜਿਹੜੀ ਵੀ ਸਪੈਸ਼ਲ ਟੀਮ ਨੇ ਔਰ 18 ਸਿਟੀ ਦੀ ਪੁਲਿਸ ਨੇ ਸਿਕਰੇ ਇਨਫੋਰਮੇਸ਼ਨ ਦੇ ਕੰਮ ਕਰਦੇ ਹੋਏ ਅੱਜ ਆ ਜਿਹੜਾ ਕੁੱਕੂ ਦਾ ਟੱਬ ਆ ਇੱਥੇ ਇਨਫੋਰਮੇਸ਼ਨ ਸੀ ਕਿ ਇੱਥੇ ਕੁਝ ਬੰਦੇ ਜਿਹੜੇ ਅੰਦਰ ਜੂਆ ਖੇਡਦੇ ਸੋ ਸਪੈਸ਼ਲ ਟੀਮ ਦੀ ਮਦਦ ਨਾਲ ਇਹ ਸਾਰੇ ਪੰਜਾਬ ਦੀ ਟੀਮ ਹੈ ਥਾਨੇ ਦੀ ਟੀਮ ਨੇ ਇਲਾਕੇ ਦੇ ਦੋਨਾਂ ਦੇ ਜਿਹੜਾ ਕੰਬਾਈਨਡ ਰੇਟ ਦੇ ਵਿੱਚ ਇਹਨਾਂ ਨੂੰ ਜਿਹੜਾ ਰੰਗਿਆਤੀ ਕਾਬੂ ਕੀਤਾ ਗਿਆ ਔਰ ਇਹਨਾਂ ਤੋਂ ਇਹਨਾਂ ਨੂੰ ਜਿਹੜਾ ਇੱਕ ਜੂਆ ਖੇਡਦੇ ਜਿਹੜਾ ਕਾਬੂ ਕੀਤਾ ਗਿਆ ਔਰ ਇੱਕ ਲਾਭ ਹੀ ਕਾਰਵਾਈ ਜਿਹੜੀ ਹੈ ਅਗਲੀ ਰਾਤ ਸੋ ਕਿੰਨੀ ਰਾਸ਼ੀ ਬਰਮਤ ਹੋਈ ਹੈ ਇੱਥੇ ਕਰੀਬ 2.5 ਲੱਖ ਤੋਂ ਉੱਪਰ ਕਿੰਨੇ ਬੰਦੇ ਸਹੀ ਇਨਫਰਮੇਸ਼ਨ ਕਦੋਂ ਮਿਲੀ ਸੀਗੀ ਜਿਹੜਾ ਇੱਥੇ ਮਤਲਬ ਇਮੀਡੀਏਟਲੀ ਇਨਫਰਮੇਸ਼ਨ ਮਿਲੀ ਉਸ ਤੋਂ ਬਾਅਦ ਉਹ ਟੈਕਟ ਕੀਤਾ ਗਿਆ ਜੀ ਕਿੰਨੇ ਬੰਦੇ ਕਿੰਨੇ ਲੋਕ ਫਰੀਡ 10 ਬੰਦੇ ਨੇ 10 ਬੰਦੇ ਲੋਕਲ ਨੇ ਸਾਰੇ ਉਹ ਜਿਹੜਾ ਮਾਲਕ ਹੈਗਾ ਇੱਥੇ ਦਾ ਉਹ ਵੀ ਨਾਲ ਸੀਗਾ ਫਰਕਲੀ ਦੇ ਕੋਲ ਇੱਥੇ ਜਾਂਦਾ ਜੀ ਨਹੀਂ ਜਦੋਂ ਸਾਡੇ ਕੋਲ ਇਨਫੋਰਮੇਸ਼ਨ ਆਜਾਈ ਸੀਗੀ ਪਰ ਇਹ ਪਹਿਲਾਂ ਵੀ ਹੁੰਦਾ ਹੋਏਗਾ ਬਟ ਜਿੱਦੋਂ ਸਾਡੇ ਕੋਲ ਇਨਫੋਰਮੇਸ਼ਨ ਆਈ ਉਹਦੇ ਉੱਤੇ ਇਮੀਡੀਏਟਲੀ ਐਕਟ ਕੀਤਾ ਗਿਆ ਸੀ ਬਾਕਸ ਵੀ ਮਹਾਦਿਕ ਕੀਤਾ ਗਿਆ ਹਾਂਜੀ ਬਿਲਕੁਲ ਜੀ ਉਹ ਜਿਹੜਾ ਜਿਹੜਾ ਖੇਡਣ ਵਾਲਾ ਜੋ ਸਮਾਨ ਜੋ ਡਾਈਸ ਵਗੈਰਾ ਜਾਂ ਜੋ ਕੁਝ ਵੀ ਉਹਨਾਂ ਦਾ ਸਹਾਇਤਾ ਬਣਾਇਆਗਾ ਉਹ ਸਾਰਾ ਉਹਦੇ ਨਾਲ ਜਿਹੜਾ ਆ ਪੈਸੇ ਰਿਕਵਰ ਕੀਤੇ ਗਏ ਬੰਦੇ ਰਸ਼ ਕਰ ਲਗੇ ਸਰ ਕੱਲਾ ਜੋ ਇਹ ਕਿ ਜੇ ਕੋਈ ਸੱਟਾ ਵੀ ਆ ਕਿਉਂਕਿ ਅੱਜ ਇੰਡੀਆ ਪਾਕਿਸਤਾਨ ਦਾ ਮੈਚ ਵੀ ਹੈਗਾ ਸੈਮੀ ਫਾਈਨਲ ਜਿਹੜਾ ਖੇਡਿਆ ਜਾਣਾ ਆ ਜਿਹੜਾ ਸਾਡੇ ਕੋਲ ਜੇ ਸੱਟਾ ਵਾਸਤੇ ਤੇ ਉਹ ਸੱਟੇ ਵਾਸਤੇ ਕੋਈ ਲੈਪਟਾਪ ਜਾਂ ਇਦਾਂ ਦੀ ਕੋਈ ਚੀਜ਼ ਬਰਾਮਦ ਨਹੀਂ ਹੋਈ ਫਿਲਹਾਲ ਉਹ ਜਿਹੜਾ ਜੂਆ ਖੇਡ ਰਹੇ ਸੀਗੇ ਉਹ ਜਿਹੜਾ ਡਾਈਸ ਨਾਲ ਖੇਡਦੇ ਆ ਉਹ ਉਹ ਖੇਡਦੇ ਸੀ ਇਹਦਾ ਲੱਗਦਾ ਪਾਕਿਸਤਾਨ ਮੈਚ ਸੱਟਾ ਲਾਇਆ ਲੱਗਦਾ ਤੁਹਾਨੂੰ ਲੱਗਦਾ ਨਹੀਂ ਉਹ ਉਹ ਇਹ ਤਾਂ ਥਰੂ ਕਿੱਦਾਂ ਲਾਂਦੇ ਏਸੀ ਦਾ ਜਿਹੜਾ ਸੱਟਾ ਲੱਗਦਾ ਹੈ ਜਿਹੜਾ ਉਹ ਤੋਂ ਰਿਜ਼ਲਟ ਪਤਾ ਹੈ ਕਿ ਉਹ ਜ਼ਿਆਦਾਤਰ ਆਨਲਾਈਨ ਹੁੰਦਾ ਬਟ ਸਾਡੇ ਕੋਲ ਇੱਥੇ ਫਿਲਹਾਲ ਇਦਾਂ ਦਾ ਕੋਈ ਇਕੁਪਮੈਂਟ ਜਾਂ ਇਦਾਂ ਦਾ ਕੋਈ ਲੈਪਟਾਪ ਵਗੈਰਾ ਨਹੀਂ ਬਰੰਮਤ ਹੋਇਆ ਬੇਸਿਕਲੀ ਜੁਰਮ ਨਾਲ ਇਹ ਕਿੰਨੇ ਕੰਨਾ ਕੈਸ਼ ਤੁਹਾਡੇ ਕੋਲ ਸਾਰਿਆਂ ਕੋਲ ਬਰੰਮਤ ਹੋਇਆ ਨਹੀਂ ਮਤਲਬ ਸਪੈਸੀਫਿਕਲੀ ਇੱਕ ਇੱਕ ਜਾਣੇ ਦਾ ਦੱਸਣਾ ਤੇ ਫਿਲਹਾਲ ਔਖਾ ਹੈ ਕਿਉਂਕਿ ਜੇ ਆਪਾਂ ਇਨਵੈਸਟਿਗੇਟ ਕਰਨਾ ਬਟ ਟੋਟਲ ਜਿਹੜਾ 2.5 ਲੱਖ ਤੋਂ ਉੱਪਰ ਸਾਰੇ ਸ਼ਹਿਰ ਦੇ ਲੋਕ ਚੀਕਿਆ ਜਾਂ ਬਾਰੋਂ ਵੀ ਕੁਝ ਇਹਦੇ ਵਿੱਚ ਨਹੀਂ ਸ਼ਹਿਰ ਦੇ ਲੋਕ ਸੋਨ ਕੀ ਕਾਰ ਨੇ ਨਾਮੀ ਬੰਦੇ ਤਾਂ ਸਾਰੇ ਨਾਮੀ ਹੁੰਦੇ ਸ਼ਹਿਰ ਦੇ ਬਟ ਸਾਰਿਆਂ ਦੇ ਨਾਮ ਜਿਹੜੇ ਆ ਉਹ ਅਸੀਂ ਤੁਹਾਨੂੰ ਨੋਚਰ ਕਰ ਦਿਆਂਗੇ ਮਾਲਕ ਵੀ ਆ ਜੀ ਹੋਟਲ ਹਾਂ ਜੀ ਹੋਟਲ ਦਾ ਮਾਲਕ ਵੀ ਨਾਲ ਹੀ ਬਰਾਮਦਗੀ ਕੀ ਕੀ ਹੋਈ ਬਰਾਮਦਗੀ ਸਰ ਜਿਹਦੇ ਨਾਲ ਉਹ ਖੇਡਦੇ ਨੇ ਜਿਹੜਾ ਡਾਈਸ ਤੇ ਉਹ ਜਿਹੜਾ ਪੋਡੀਅਮ ਜਿਹਾ ਬਣਾਇਆ ਹੁੰਦਾ ਉਹਦੇ ਨਾਲ ਜਿਹੜੇ ਇਹਨਾਂ ਤੋਂ ਪੈਸੇ ਤੇ ਜਿਹੜੇ ਟੋਟਲ ਬੰਦੇ ਖੇਡਦੇ ਉਹ ਸਾਰੇ ਬਰਾਮਦ ਹੋਏ ਸਰ ਜੂਏ ਤਾਂ ਵਗੈਰਾ ਇਥੇ ਦੇਰਾਂ ਪਾਤਾ ਹੁੰਦਾ ਜਨਾ ਦੇ ਸਰ ਸਰ ਜੇ ਤੁਸੀਂ ਇਹ ਪਹਿਲਾਂ ਇਸ ਜੀ ਦੀ ਖਬਰ ਪਹਿਲਾਂ ਲੈਤੀ ਹੁੰਦੀ ਮੇਰੇ ਧਿਆਨ ਦੇ ਉੱਤੇ ਪਹਿਲਾਂ ਅਸੀਂ ਇੱਥੇ ਰੇਡ ਵੀ ਕਰਦੇ ਸੀ ਥੈਂਕ ਯੂ ਅ ਮਾਰੇ ਅੰਸਰਾਂ ਦੇ ਖਿਲਾ ਜਿਲ੍ਹੇ ਦੀ স্পেশাল টিম ਨੇ ਔਰ 18 ਸਿਟੀ ਦੀ ਪੁਲਿਸ ਨੇ ਸੀਕ੍ਰੇਟ ਇਨਫੋਰਮੇਸ਼ਨ ਦੇ ਕੰਮ ਕਰਦੇ ਹੋਏ ਅੱਜ ਅਜਿਹੇ ਕੁੱਕੂ ਦਾ ਟੱਬਾ ਆਇਆ ਇੱਥੇ ਇਨਫੋਰਮੇਸ਼ਨ ਸੀ ਕਿ ਇੱਥੇ ਕੁਝ ਬੰਦੇ ਜਿਹੜੇ ਅੰਦਰ ਜੂਆ ਕਰਦੇ ਸੋ স্পেশাল ਟੀਮ ਦੀ ਮਦਦ ਨਾਲ ਇਸ ਸਾਡੇ ਪੰਜਾਬ ਦੀ ਟੀਮ ਐ ਥਾਰੇ ਦੀ ਟੀਮ ਨੇ ਇਹਨਾਂ ਦੇ ਦੋਨਾਂ ਦੇ ਜਿਹੜਾ ਕੰਬਾਈਨਡ ਰੇਟ ਦੇ ਵਿੱਚ ਇਹਨਾਂ ਨੂੰ ਜਿਹੜਾ ਰੰਗਿਆ ਤੇ ਕਾਬੂ ਕੀਤਾ ਗਿਆ ਔਰ ਇਹਨਾਂ ਤੋਂ ਇਹਨਾਂ ਨੂੰ ਜਿਹੜਾ ਇੱਕ ਜੂਆ ਖੇਡ ਦੇ ਜਿਹੜਾ ਕਾਬੂ ਕੀਤਾ ਗਿਆ ਔਰ ਇਹ ਕਲਾਮ ਹੀ ਕਾਰਵਾਈ ਜਿਹੜੀ ਹੈ ਅਗਲੀ ਰਾਤ ਕਿੰਨੀ ਰਕਮ ਬਰਾਮਦ ਹੋਈ ਹੈ ਇੱਥੇ ਕਰੀਬ 2.5 ਲੱਖ ਤੋਂ ਉੱਪਰ ਕਿੰਨੇ ਬੰਦੇ ਫਿਰ ਇਨਫਰਮੇਸ਼ਨ ਕਦੋਂ ਮਿਲੀ ਸੀ ਜਿਹੜਾ ਇੱਥੇ ਮਤਲਬ ਇਮੀਡੀਏਟਲੀ ਇਨਫਰਮੇਸ਼ਨ ਮਿਲੀ ਉਸ ਤੋਂ ਬਾਅਦ ਉਹ ਰਿਐਕਟ ਕੀਤਾ ਗਿਆ ਸੀ ਕਿੰਨੇ ਬੰਦੇ ਕਿੰਨੇ ਲੋਕ ਕੀ ਦੇ 10 ਬੰਦੇ ਨੇ ਜੀ 10 ਬੰਦੇ ਲੋਕਲ ਨੇ ਸਾਰੇ ਉਹ ਜਿਹੜਾ ਮਾਲਕ ਹੈਗਾ ਇੱਥੇ ਦਾ ਉਹ ਵੀ ਨਾਲ ਸੀਗਾ ਸਾਰੇ ਖੇਲੀ ਦੇ ਕੋਲ ਇੱਥੇ ਜਾਂਦਾ ਜੀ ਨਹੀਂ ਜਦੋਂ ਸਾਡੇ ਕੋਲ ਇਨਫੋਰਮੇਸ਼ਨ ਆਜਾਈ ਸੀਗੀ ਪਰ ਜੇ ਪਹਿਲਾਂ ਵੀ ਹੁੰਦਾ ਹੋਏਗਾ ਬਟ ਜਿੱਦੋਂ ਸਾਡੇ ਕੋਲ ਇਨਫੋਰਮੇਸ਼ਨ ਆਈ ਉਹਦੇ ਉੱਤੇ ਇਮੀਡੀਏਟਲੀ ਐਕਟ ਕੀਤਾ ਗਿਆ ਸੀ ਸਰ ਮਾਰਕਸ ਮਹਾਂਦੜ ਕਿਤਾ ਗਿਆ ਹਾਂਜੀ ਬਿਲਕੁਲ ਜੀ ਔਰ ਜਿਹੜਾ ਜਿਹੜਾ ਖੇਡਣ ਵਾਲਾ ਜੋ ਸਮਾਨ ਹੈ ਜੋ ਡਾਈਸ ਵਗੈਰਾ ਜਾਂ ਜੋ ਕੁਝ ਉਹਨਾਂ ਦਾ ਹਸਾਇਤਾ ਬਣਾਇਗਾ ਉਹ ਸਾਰਾ ਉਹਦੇ ਨਾਲ ਜਿਹੜਾ ਆ ਪੈਸੇ ਰਿਕਵਰੀ ਕੀਤੀਗੇ ਬੰਦੇ ਰੈਸਟ ਕਰਨਗੇ ਸਰ ਕੱਲਾ ਜੂਆ ਹੀ ਆ ਕਿ ਜਾਂ ਕੋਈ ਸੱਟਾ ਵੀ ਆ ਕਿਉਂਕਿ ਅੱਜ ਇੰਡੀਆ ਪਾਕਿਸਤਾਨ ਦਾ ਮੈਚ ਵੀ ਹੈਗਾ ਸੈਮੀਫਾਈਨਲ ਜਿਹੜਾ ਖੇੜਿਆ ਜਾਣਾ ਆ ਜਿਹੜਾ ਸਾਡੇ ਕੋਲ ਜੋ ਸੱਟਾ ਵਾਸਤੇ ਤੇ ਉਹ ਸੱਟੇ ਵਾਸਤੇ ਕੋਈ ਲੈਪਟਾਪ ਦਾ ਇਦਾਂ ਦੀ ਕੋਈ ਚੀਜ਼ ਬਰਾਮਦ ਨਹੀਂ ਹੋਈ ਫਿਲਹਾਲ ਉਹ ਜਿਹੜਾ ਜੂਆ ਹੀ ਖੇਡ ਰਹੇ ਸੀਗੇ ਉਹ ਜਿਹੜਾ ਡਾਈਸ ਨਾਲ ਖੇਡਦੇ ਆ ਉਹੋ ਹੀ ਖੇਡਦੇ ਸੀ ਸੋ ਇਹਦਾ ਲੱਗਦਾ ਪਾਰਤ ਪਾਕਿਸਤਾਨ ਮੈ ਨਹੀਂ ਉਰੇ ਉਰੇ ਤਾਂ ਥਰੂ ਕਿੱਦਾਂ ਲਾਂਦੇ ਏਸੀ ਦਾ ਜਿਹੜਾ ਸੱਟਾ ਲੱਗਦਾ ਹੈ ਜਿਹੜਾ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਉਹ ਜ਼ਿਆਦਾਤਰ ਆਨਲਾਈਨ ਹੁੰਦਾ ਬਟ ਸਾਡੇ ਕੋਲ ਇੱਥੇ ਫਿਲਹਾਲ ਇਦਾਂ ਦਾ ਕੋਈ ਇਕੁਇਪਮੈਂਟ ਜਾਂ ਇਦਾਂ ਦਾ ਕੋਈ ਲੈਪਟਾਪ ਵਗੈਰਾ ਨਹੀਂ ਬਰਾਮਦ ਹੋਇਆ ਬੇਸਿਕਲੀ ਜੂਵਰ ਕੇ ਪੈਸ਼ਨਾਂ ਆ ਇੱਕ ਕਿੰਨੇ ਕੰਨਾ ਕੈਸ਼ ਤੁਹਾਡੇ ਕੋਲ ਸਾਰਿਆਂ ਕੋਲ ਬਰਾਮਦ ਹੋਇਆ ਨਹੀਂ ਮਤਲਬ ਸਪੈਸੀਫਿਕਲੀ ਇੱਕ ਇੱਕ ਜਣੇ ਦਾ ਦੱਸਣਾ ਤੇ ਫਿਲਹਾਲ ਔਖਾ ਹੈ ਕਿਉਂਕਿ ਜਿਹੜਾ ਆਪਾਂ ਇਨਵੈਸਟੀਗੇਟ ਕਰਨਾ ਬਟ ਟੋਟਲ ਜਿਹੜਾ 2.5 ਲੱਖ ਤੋਂ ਉੱਪਰ ਹੋਇਆ ਸੋ ਸਾਰੇ ਸ਼ਹਿਰ ਦੇ ਲੋਕ ਚੀਕਿਆ ਜਾਂ 12 ਵੀ ਕੁਝ ਇਹਦੇ ਲੇ ਨਾਮੀ ਮੰਦੇ ਤਾਂ ਸਾਰੇ ਨਾਮੀ ਹੁੰਦੇ ਸ਼ਹਿਰ ਦੇ ਬਟ ਸਾਰੇ ਦੇ ਨਾਮ ਜਿਹੜੇ ਆ ਉਹ ਅਸੀਂ ਤੁਹਾਨੂੰ ਨਿਸ਼ਚਿਤ ਕਰਦੇ ਮਾਲਕ ਵੀ ਆ ਜੀ ਹੋਟਲ ਦਾ ਆਹ ਜੀ ਹੋਟਲ ਦਾ ਮਾਲਕ ਵੀ ਨਾਲ ਹੀ ਬਰਾਮਦਗੀ ਕੀ ਕੀ ਹੋਈ ਬਰਾਮਦਗੀ ਸਰ ਜਿਹਦੇ ਨਾਲ ਉਹ ਖੇਡਦੇ ਨੇ ਜਿਹੜਾ ਡਾਈਸ ਤੇ ਉਹ ਜਿਹੜਾ ਪੋਡੀਅਮ ਜਿਹਾ ਬਣਾਇਆ ਹੁੰਦਾ ਉਹ ਉਦੇ ਨਾਲ ਜਿਹੜੇ ਇਹਨਾਂ ਤੋਂ ਪੈਸੇ ਜਿਹੜੇ ਟੋਟਲ ਬੰਦੇ ਕਹਿੰਦੇ ਹੋ ਸਾਰੇ ਬਰਾਮਦ ਹੋਏ ਸਰ ਜੂਏ ਤੋਂ ਵਗੈਰਾ ਇਥੇ ਦੇਰਾਂ ਪਾਬਤ ਹੁੰਦਾ ਜਨਾ ਦੇ ਸਾਰੇ ਸਰ ਜੇ ਤੁਸੀਂ ਇਹ ਪਹਿਲਾ ਇਸ ਚੀਜ਼ ਦੀ ਖਬਰ ਪਹਿਲੇ ਲੈਦੀ ਹੁੰਦੀ ਮੇਰੇ ਧਿਆਨ ਜਿੱਤੇ ਪਹਿਲਾਂ ਅਸੀਂ ਉੱਤੇ ਰੇਡ ਵੀ ਕਰਦੇ ਥਾ ਥੈਂਕ ਯੂ ਆ ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਚੱਲ ਰਹੀ ਮਹਿੰਮ ਦੇ ਤਹਿਤ ਅੱਜ ਸਾਡੇ ਜ਼ਿਲ੍ਹੇ ਦੀ ਸਪੈਸ਼ਲ ਟੀਮ ਨੇ ਔਰ 18 ਸਿਟੀ ਦੀ ਪੁਲਿਸ ਨੇ ਸਿਕਰੇਨ ਇਨਫੋਰਮੇਸ਼ਨ ਦੇ ਕੰਮ ਕਰਦੇ ਹੋਏ ਅੱਜ ਆ ਜਿਹੜਾ ਕੁੱਕੂ ਦਾ ਟੱਬ ਆਇਆ ਇੱਥੇ ਇਨਫੋਰਮੇਸ਼ਨ ਸੀ ਕਿ ਇੱਥੇ ਕੁਝ ਬੰਦੇ ਜਿਹੜੇ ਅੰਦਰ ਜ ਸੋ ਸਪੈਸ਼ਲ ਟੀਮ ਦੀ ਮਦਦ ਨਾਲ ਤੇ ਸਾਡੀ ਜਿਹੜੀ ਟੀਮ ਹੈ ਥਾਰੇ ਦੀ ਟੀਮ ਨੇ ਇੰਗਲੈਂਡ ਦੇ ਦੋਨਾਂ ਦੇ ਜਿਹੜਾ ਕੰਬਾਈਨ ਰੇਟ ਦੇ ਵਿੱਚ ਇਹਨਾਂ ਨੂੰ ਜਿਹੜਾ ਰੰਗਿਆ ਦੀ ਕਾਬੂ ਕੀਤਾ ਗਿਆ ਔਰ ਇਹਨਾਂ ਤੋਂ ਇਹਨਾਂ ਨੂੰ ਜਿਹੜਾ ਇੱਕ ਜੂਲਾ ਖੇਡਦੇ ਜਿਹੜਾ ਕਾਬੂ ਕੀਤਾ ਗਿਆ ਔਰ ਇਹ ਕਲਾਫੀ ਕਾਰਵਾਈ ਜਿਹੜੀ ਹੈ ਅਗਲੀ ਰਾਤ ਕਿੰਨੀ ਰਕਮ ਬਰਮਤ ਹੋਈ ਹੈ ਇੱਥੇ ਕਰੀਬ 2.5 ਲੱਖ ਤੋਂ ਉੱਪਰ ਸਹੀ ਇਨਫਰਮੇਸ਼ਨ ਕਦੋਂ ਮਿਲੀ ਸੀ ਜਿਹੜਾ ਇੱਥੇ ਮਤਲਬ ਇਮੀਡੀਏਟਲੀ ਇਨਫਰਮੇਸ਼ਨ ਮਿਲੀ ਤੋਂ ਉਸ ਤੋਂ ਬਾਅਦ ਉਹ ਰਿਐਕਟ ਕੀਤਾ ਗਿਆ ਜੀ ਕਿੰਨੇ ਬੰਦੇ ਕਿੰਨੇ ਲੋਕ 3 ਦੇ 10 ਬੰਦੇ ਨੇ ਜੀ 10 ਬੰਦੇ ਲੋਕਲ ਹੀ ਲੋਕਲ ਨੇ ਸਾਰੇ ਉਹਦੇ ਇੰਕਲੂਡਿੰਗ ਜਿਹੜਾ ਮਾਲਕ ਹੈਗਾ ਇੱਥੇ ਦਾ ਔਰ ਉਹ ਵੀ ਨਾਲ ਸੀਗਾ ਸਰਖੰਦੀ ਦੇ ਕੋਲ ਇੱਥੇ ਜਾਂਦਾ ਜੀ ਨਹੀਂ ਜਦੋਂ ਸਾਨੂੰ ਕੋਲ ਇਨਫੋਰਮੇਸ਼ਨ ਆਜਾਈ ਸੀਗੀ ਔਰ ਇਹ ਪਹਿਲਾਂ ਵੀ ਹੁੰਦਾ ਹੋਏਗਾ ਬਟ ਜਿੱਦੋਂ ਸਾਡੇ ਕੋਲ ਇਨਫੋਰਮੇਸ਼ਨ ਆਈ ਉਹਦੇ ਉੱਤੇ ਇਮੀਡੀਏਟਲੀ ਐਕਟ ਕੀਤਾ ਗਿਆ ਸਰ ਸਵੇਰ ਮੌਲਾ ਦੇ ਕੀਤਾ ਕਿ ਅਸੀਂ ਹਾਂਜੀ ਬਿਲਕੁਲ ਜੀ ਉਹ ਜਿਹੜਾ ਜਿਹੜਾ ਖੇਡਣ ਵਾਲਾ ਜੋ ਸਮਾਨ ਜੋ ਡਾਈਸ ਵਗੈਰਾ ਜਾਂ ਜੋ ਕੁਝ ਵੀ ਉਹਨਾਂ ਦਾ ਸਹਾਇਤਾ ਬਣਾਇਆਗਾ ਉਹ ਸਾਰਾ ਉਹਦੇ ਨਾਲ ਜਿਹੜਾ ਆ ਪੈਸੇ ਰਿਕਵਰੀ ਕੀਤੇ ਗਏ ਬੰਦੇ ਰਸ਼ ਕਰਨਗੇ ਸਰ ਕੱਲਾ ਇੱਕ ਹੋਈ ਹੈ ਕਿ ਜੇ ਕੋਈ ਸੱਟਾ ਵੀ ਆ ਕਿਉਂਕਿ ਅੱਜ ਇੰਡੀਆ ਪਾਕਿਸਤਾਨ ਦਾ ਮੈਚ ਵੀ ਹੈਗਾ ਸੈਮੀ ਫਾਈਨਲ ਜਿਹੜਾ ਖੇਡਿਆ ਜਾਣਾ ਆ ਜਿਹੜਾ ਸਾਡੇ ਕੋਲ ਜੇ ਸੱਟਾ ਵਾਸਤੇ ਤੇ ਉਹ ਸੱਟੇ ਵਾਸਤੇ ਕੋਈ ਲੈਪਟਾਪ ਜਾਂ ਇਦਾਂ ਦੀ ਕੋਈ ਚੀਜ਼ ਬਰਾਮਦ ਨਹੀਂ ਹੋਈ ਫਿਲਹਾਲ ਉਹ ਜਿਹੜਾ ਜੂਆ ਖੇਡ ਰਹੇ ਸੀਗੇ ਉਹ ਜਿਹੜਾ ਡਾਈਸ ਨਾਲ ਖੇਡਦੇ ਆ ਉਹ ਉਹ ਖੇਡਦੇ ਸੀ ਸੋ ਇਹਦਾ ਲੱਗਦਾ ਭਾਰਤ ਪਾਕਿਸਤਾਨ ਮੈਚ ਸੱਟਾ ਲਾਇਆ ਲੱਗਦਾ ਤੁਹਾਨੂੰ ਲੱਗਦਾ ਨੇ ਉਰੇ ਉਰੇ ਦਾ ਥਰੂ ਕਿੱਦਾਂ ਲਾਂਦੇ ਏਸੀ ਦਾ ਜਿਹੜਾ ਸੱਟਾ ਲੱਗਦਾ ਹੈ ਜਿਹੜਾ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਉਹ ਜ਼ਿਆਦਾਤਰ ਆਨਲਾਈਨ ਹੁੰਦਾ ਬਟ ਸਾਡੇ ਕੋਲ ਇੱਥੇ ਫਿਲਹਾਲ ਇਦਾਂ ਦਾ ਕੋਈ ਇਕੁਪਮੈਂਟ ਜਾਂ ਇਦਾਂ ਦਾ ਕੋਈ ਲੈਪਟਾਪ ਵਗੈਰਾ ਨਹੀਂ ਬਰਾਮਦ ਹੋਇਆ ਬੇਸਿਕਲੀ ਜੁਰਮ ਨਾਲ ਇਹ ਕਿੰਨੇ ਕੰਨੇ ਕੈਸ਼ ਤੁਹਾਡੇ ਕੋਲ ਸਾਰਿਆਂ ਨੂੰ ਬਰਾਮਦ ਹੋਇਆ ਹੈ ਨੇ ਮਦਰ ਸਪੈਸੀਫਿਕਲੀ ਇੱਕ ਇੱਕ ਜਾਣੇ ਦਾ ਦੱਸਣਾ ਤੇ ਫਿਲਹਾਲ ਔਕਾਹ ਜੁਦਾ ਜਿਹੜਾ ਆਪਾਂ ਇਨਵੈਸਟੀਗੇਟ ਕਰਨਾ ਪਰ ਟੋਟਲ ਜਿਹੜਾ 2.5 ਲੱਖ ਤੋਂ ਉੱਪਰ ਦਾ ਸਾਰੇ ਸ਼ਹਿਰ ਦੇ ਲੋਕ ਸੀਗੇ ਜਾਂ 12 ਵੀ ਕੁਝ ਇਹਦੇ ਵਿੱਚ ਨਹੀਂ ਸ਼ਹਿਰ ਦੇ ਲੋਕ ਸੋਨ ਕੀ ਕਾਰਵਾਈ ਕੀਤੀ ਜਾਏਗੀ ਇਹਨਾਂ ਦੇ ਖਿਲਾਫ ਮੁਕੱਦਮਾ ਦਾ ਨਹੀਂ ਨਾਮੀ ਬੰਦੇ ਵੀ ਹੈਗੇ ਸਾਰੇ ਚ ਨਹੀਂ ਨਾਮੀ ਬੰਦੇ ਤਾਂ ਸਾਰੇ ਨਾਮੀ ਹੁੰਦੇ ਸ਼ਹਿਰ ਦੇ ਬਟ ਸਾਰਿਆਂ ਦੇ ਨਾਮ ਜਿਹੜੇ ਆ ਉਹ ਅਸੀਂ ਤੁਹਾਨੂੰ ਨਸ਼ਰ ਕਰ ਦੇਾਂਗੇ ਮਾਲਕ ਵੀ ਹੈ ਜੀ ਹੋਟਲ ਹਾਂ ਜੀ ਹੋਟਲ ਦਾ ਮਾਲਕ ਵੀ ਨਾਲ ਹੀ ਹੈ ਬਰਾਮਦਗੀ ਕੀ ਕੀ ਹੋਈ ਬਰਾਮਦਗੀ ਸਭ ਜਿਹਦੇ ਨਾਲ ਉਹ ਖੇਡਦੇ ਨੇ ਜਿਹੜਾ ਡਾਈਸ ਤੇ ਉਹ ਜਿਹੜਾ ਪੋਡੀਅਮ ਜਿਹਾ ਬਣਾਇ ਉਦੇ ਨਾਲ ਜਿਹੜੇ ਇਹਨਾਂ ਤੋਂ ਪੈਸੇ ਤੇ ਜਿਹੜੇ ਟੋਟਲ ਬੰਦੇ ਖੇਡਦੇ ਹੋ ਸਾਰੇ ਬਰਾਦੋ ਸਰ ਜੂਏ ਤੋਂ ਵਗੈਰਾ ਇੱਥੇ 1.5 ਪਾਤਾ ਹੁੰਦਾ ਚ ਬੰਦੇ ਸਰ ਜੇ ਤੁਸੀਂ ਇਹ ਪਹਿਲਾਂ ਇਸ ਚੀਜ਼ ਦੀ ਖਬਰ ਪਹਿਲਾਂ ਲੈਦੀ ਹੁੰਦੀ ਮੇਰੇ ਧਿਆਨ 'ਚ ਉੱਤੇ ਪਹਿਲਾਂ ਅਸੀਂ ਹੱਥੇ ਰੇਡ ਵੀ ਕਰਦੇ ਥਾ ਥੈਂਕ ਯੂ ਮਾੜੇ ਅਗਸਰਾਂ ਦੇ ਖਿਲਾਫ ਜਿਹੜੀ ਚੱਲ ਲਈ ਮਹਿੰਮ ਦੇ ਤਹਿਤ ਅੱਜ ਸਾਡੇ ਜ਼ਿਲ੍ਹੇ ਦੀ ਸਪੈਸ਼ਲ ਟੀਮ ਨੇ ਔਰ 18 ਸਿਟੀਜ਼ੀਟੀ ਰਿਪੁਬਲਿਕ ਨੇ ਸੀਕ੍ਰੀਟ ਇਨਫੋਰਮੇਸ਼ਨ ਦੇ ਕੰਮ ਕਰਦੇ ਹੋਏ ਅੱਜ ਐ ਜਿਹੜਾ ਕੁੱਕੂ ਦਾ ਟੱਬਾ ਆ ਇੱਥੇ ਇਨਫੋਰਮੇਸ਼ਨ ਸੀਗੀ ਕਿ ਇੱਥੇ ਕੁਝ ਬੰਦੇ ਜ ਤੇ ਸਾਡੀ ਪੰਜਾਬ ਜਿਹੜੀ ਟੀਮ ਹੈ ਥਾਰੇ ਦੀ ਟੀਮ ਨੇ ਇਲਾਕੇ ਦੇ ਦੋਨਾਂ ਦੇ ਜਿਹੜਾ ਕੰਬਾਈਨ ਰੇਟ ਦੇ ਵਿੱਚ ਇਹਨਾਂ ਨੂੰ ਜਿਹੜਾ ਰੰਗਿਆ ਦੀ ਕਾਬੂ ਕੀਤਾ ਗਿਆ ਔਰ ਇਹਨਾਂ ਤੋਂ ਇਹਨਾਂ ਨੂੰ ਜਿਹੜਾ ਇੱਕ ਜੋਗਾ ਖੇਡਦੇ ਜਿਹੜਾ ਕਾਬੂ ਕੀਤਾ ਗਿਆ ਔਰ ਇਹ ਕਲਾਫ ਅਸੀਂ ਕਾਰਵਾਈ ਜਿਹੜੀ ਹੈ ਅਗਲੀ ਰਾਤ ਕਿੰਨੀ ਰਾਸ਼ੀ ਬਰਬੰਦ ਹੋਈ ਹੈ ਇੱਥੇ ਤੇ ਕਿੰਨੇ ਬੰਦੇ ਫੇਰ ਇਨਫੋਰਮੇਸ਼ਨ ਕਦੋਂ ਮਿਲੀ ਸੀ ਜਿਹੜਾ ਇੱਥੇ ਮਤਲਬ ਇਮੀਡੀਏਟਲੀ ਇਨਫੋਰਮੇਸ਼ਨ ਮਿਲੀ ਤੇ ਉਸ ਤੋਂ ਬਾਅਦ ਹੋਰ ਐਕਟ ਕੀਤਾ ਗਿਆ ਜੀ ਕਿੰਨੇ ਬੰਦੇ ਕਿੰਨੇ ਲੋਕ ਤਰੀਡੇ ਦੇ 10 ਬੰਦੇ ਨੇ ਜੀ 10 ਬੰਦੇ ਲੋਕਲ ਨੇ ਸਾਰੇ ਉਹ ਇੰਕਲੂਡਿੰਗ ਜਿਹੜਾ ਮਾਲਕ ਹੈਗਾ ਇੱਥੇ ਦਾ ਉਹ ਵੀ ਨਾਲ ਸੀਗਾ ਸਰਖੀ ਦੀ ਏਪ ਉੱਥੇ ਜਾਂਦਾ ਜੀ ਨਹੀਂ ਜਦੋਂ ਸਾਡੇ ਕੋਲ ਇਨਫੋਰਮੇਸ਼ਨ ਆਜਾਈ ਸੀਗੀ ਪਰ ਜੇ ਪਹਿਲਾਂ ਵੀ ਹੁੰਦਾ ਹੋਏਗਾ ਬਟ ਜਿੱਦੋਂ ਸਾਡੇ ਕੋਲ ਇਨਫੋਰਮੇਸ਼ਨ ਆਈ ਉਹਦੇ ਉੱਤੇ ਇਮੀਡੀਏਟਲੀ ਐਕਟ ਕੀਤਾ ਗਿਆ ਮੌਕਸਫਰ ਮਾਲਕ ਕਿਦਾਂ ਕਰੇ ਹਾਂਜੀ ਬਿਲਕੁਲ ਜੀ ਉਹ ਜਿਹੜਾ ਜਿਹੜਾ ਖੇਡਣ ਵਾਲਾ ਜੋ ਸਮਾਨ ਜੋ ਡਾਈਸ ਵਗੈਰਾ ਜਾਂ ਜੋ ਕੁਝ ਵੀ ਉਹਨਾਂ ਦਾ ਸਹਾਇਤਾ ਹੋਇਆਗਾ ਉਹ ਸਾਰਾ ਉਹਦੇ ਨਾਲ ਜਿਹੜਾ ਆ ਪੈਸੇ ਰਿਕਵਰ ਕੀਤੇ ਗਏ ਬੰਦੇ ਰਸ਼ ਕਰ ਲੈ ਕੇ ਸਰ ਕੱਲਾ ਜੋ ਹੋਈ ਹੈ ਕਿ ਜੇ ਕੋਈ ਸੱਟਾ ਵੀ ਆ ਕਿਉਂਕਿ ਅੱਜ ਇੰਡੀਆ ਪਾਕਿਸਤਾਨ ਦਾ ਮੈਚ ਵੀ ਹੈਗਾ ਸੈਮੀਫਾਈਨਲ ਜਿਹੜਾ ਖੇਡਿਆ ਜਾਣਾ ਆ ਜਿਹੜਾ ਸਾਡੇ ਕੋਲ ਜੇ ਸੱਟਾ ਵਾਸਤੇ ਤੇ ਉਹ ਸੱਟੇ ਵਾਸਤੇ ਕੋਈ ਲੈਪਟਾਪ ਜਾਂ ਇਦਾਂ ਦੀ ਕੋਈ ਚੀਜ਼ ਬਰਾਮਦ ਨਹੀਂ ਹੋਈ ਫਿਲਹਾਲ ਉਹ ਜਿਹੜਾ ਜੂਆ ਖੇਡ ਰਹੇ ਸੀਗੇ ਉਹ ਜਿਹੜਾ ਡਾਈਸ ਨਾਲ ਖੇਡਦੇ ਆ ਉਹ ਉਹ ਖੇਡਦੇ ਸੀ ਇਹਦਾ ਲੱਗਦਾ ਭਾਰਤ ਪਾਕਿਸਤਾਨ ਮੈਚ ਸੱਟਾ ਲਾਇਆ ਲੱਗਦਾ ਤੁਹਾਨੂੰ ਲੱਗਦਾ ਨਹੀਂ ਉਰੇ ਉਰੇ ਤਾਂ ਥਰੂ ਕਿੱਦਾਂ ਲਾਂਦੇ ਏਸੀ ਦਾ ਜਿਹੜਾ ਸੱਟਾ ਲੱਗਦਾ ਹੈ ਜਿਹਦਾ ਉਹ ਤੁਹਾਨੂੰ ਰਿਜ਼ਲਟ ਪਤਾ ਹੈ ਕਿ ਉਹ ਜ਼ਿਆਦਾਤਰ ਆਨਲਾਈਨ ਹੁੰਦਾ ਬਟ ਸਾਡੇ ਕੋਲ ਇੱਥੇ ਫਿਲਹਾਲ ਇਦਾਂ ਦਾ ਕੋਈ ਇਕੁਇਪਮੈਂਟ ਜਾਂ ਇਦਾਂ ਦਾ ਕੋਈ ਲੈਪਟਾਪ ਵਗੈਰਾ ਨਹੀਂ ਬਰਾਮਦ ਹੋਇਆ ਬੇਸਿਕਲੀ ਜੁਰੂਰ ਕਿ ਇਸ ਨਾਲ ਇਹ ਕਿੰਨੇ ਕੰਨਾ ਕੈਸ਼ ਤੁਹਾਡੇ ਕੋਲ ਸਾਰਿਆਂ ਕੋਲ ਬਰਾਮਦ ਹੋਇਆ ਹੈ ਨੇ ਮਦਰ ਸਪੈਸੀਫਿਕਲੀ ਇੱਕ ਇੱਕ ਜਾਣੇ ਦਾ ਦੱਸਣਾ ਤੇ ਫਿਲਹਾਲ ਔਖਾ ਹੈ ਕਿਉਂਕਿ ਆਪਾਂ ਇਨਵੈਸਟੀਗੇਟ ਕਰਨਾ ਪਰ ਟੋਟਲ ਜਿਹੜਾ 2.5 ਲੱਖ ਤੋਂ ਉੱਪਰ ਦਾ ਸਾਰੇ ਸ਼ਹਿਰ ਦੇ ਲੋਕ ਚ ਕੀ ਹੈ ਜਾਂ 12 ਵੀ ਕੁਝ ਇਹਦੇ ਵਿੱਚ ਨਹੀਂ ਸ਼ਹਿਰ ਦੇ ਲੋਕ ਸੋ ਹੁਣ ਕੀ ਕਾਰਵਾਈ ਕੀਤੀ ਜਾਏਗੀ ਇਹਨਾਂ ਦੇ ਖਿਲਾਫ ਮੁਕੱਦਮਾ ਦਾ ਕਰਾਂਗੇ ਸ਼ਾਇਦ ਨਾਮੀ ਬੰਦੇ ਵੀ ਹੈਗੇ ਸਾਰੇ ਚ ਨਹੀਂ ਨਾਮੀ ਬੰਦੇ ਤਾਂ ਸਾਰੇ ਨਾਮੀ ਹੁੰਦੇ ਸ਼ਹਿਰ ਦੇ ਬਟ ਸਾਰੇ ਦੇ ਨਾਮ ਜਿਹੜੇ ਆ ਉਹ ਅਸੀਂ ਤੁਹਾਨੂੰ ਨਸ਼ਰ ਕਰ ਦਿਆਂਗੇ ਮਾਲਕ ਵੀ ਹੈ ਜੀ ਹੋਟਲ ਦਾ ਹਾਂ ਜੀ ਹੋਟਲ ਦਾ ਮਾਲਕ ਵੀ ਨਾਲ ਹੀ ਹੈ ਬਰਾਮਦਗੀ ਕੀ ਕੀ ਹੋਈ ਬਰਾਮਦਗੀ ਸਰ ਜਿਹਦੇ ਨਾਲ ਉਹ ਖੇਡਦੇ ਨੇ ਜਿਹੜਾ ਡਾਈਸ ਤੇ ਉਹ ਜਿਹੜਾ ਪੋਡੀਅਮ ਜ ਉਦੇ ਨਾਲ ਜਿਹੜੇ ਇਹਨਾਂ ਤੋਂ ਪੈਸੇ ਤੇ ਜਿਹੜੇ ਟੋਟਲ ਬੰਦੇ ਖੇਡਦੇ ਹੋ ਸਾਰੇ ਬੰਦ ਹੋਏ ਸਰ ਜੂਏ ਤੋਂ ਵਗੈਰਾ ਇਥੇ ਦੇਰਾਂ ਪਾਦਾ ਧੰਦਾ ਕਰਦੇ ਸਰ ਸਰ ਜੇ ਤੁਸੀਂ ਇਹ ਪਹਿਲਾਂ ਇਸ ਚੀਜ਼ ਦੀ ਖਬਰ ਪਹਿਲਾਂ ਲੈਦੀ ਹੁੰਦੀ ਮੇਰੇ ਧਿਆਨ 'ਚ ਤੇ ਪਹਿਲਾਂ ਅਸੀਂ ਉਹ ਤੇ ਰੇਟ ਵੀ ਕਰਦੇ ਤਾਂ ਥੈਂਕ ਯੂ ਆ ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਚੱਲ ਰਹੀ ਮਹਿੰਦ ਦੇ ਤਹਿਤ ਅੱਜ ਸਾਡੇ ਜ਼ਿਲ੍ਹੇ ਦੀ ਸਪੈਸ਼ਲ ਟੀਮ ਨੇ ਔਰ 18 ਸਿਟੀ ਦੀ ਪੁਲਿਸ ਨੇ ਸੀਕ੍ਰੇਟ ਇਨਫੋਰਮੇਸ਼ਨ ਦੇ ਕੰਮ ਕਰਦੇ ਹੋਏ ਅੱਜ ਆ ਜਿਹੜਾ ਕੁੱਕੂ ਦਾ ਟੱਬ ਆ ਇੱਥੇ ਇਨਫੋਰਮੇਸ਼ਨ ਸੀਗੀ ਕਿ ਇੱਥੇ ਕੁਝ ਬੰਦੇ ਜਿਹੜੇ ਅੰਦਰ ਜੂਆ ਖੇ ਇਸ ਸਾਡੇ ਪੰਜਾਬ ਦੀ ਟੀਮ ਐ ਠਾੜੀ ਟੀਮ ਨੇ ਜਿਹੜਾ ਦੋਨਾਂ ਦੇ ਜਿਹੜਾ ਕੰਬਾਈਨ ਰੇਟ ਦੇ ਵਿੱਚ ਇਹਨਾਂ ਨੂੰ ਜਿਹੜਾ ਰੰਗਿਆਤੀ ਕਾਬੂ ਕੀਤਾ ਗਿਆ ਔਰ ਇਹਨਾਂ ਤੋਂ ਇਹਨਾਂ ਨੂੰ ਜਿਹੜਾ ਇੱਕ ਜੂਆ ਖੇਡਦੇ ਜਿਹੜਾ ਕਾਬੂ ਕੀਤਾ ਗਿਆ ਔਰ ਇਸ ਖਿਲਾਫ ਅਸੀਂ ਕਾਰਵਾਈ ਜਿਹੜੀ ਹੈ ਅਗਲੀ ਰੋਜ਼ ਸੋ ਕਿੰਨੀ ਰਾਸ਼ੀ ਬਰਾਮਦ ਹੋਈ ਹੈ ਇੱਥੇ? ਕਰੀਬ 2.5 ਲੱਖ ਤੋਂ ਉੱਪਰ ਕਿੰਨੇ ਬੰਦੇ ਫੇਮ ਇਨਫੋਰਮੇਸ਼ਨ ਕਦੋਂ ਮਿਲੀ ਸੀ ਜਿਹੜਾ ਇੱਥੇ ਮਤਲਬ ਇਮੀਡੀਏਟਲੀ ਇਨਫੋਰਮੇਸ਼ਨ ਮਿਲੀ ਤੇ ਉਸ ਤੋਂ ਬਾਅਦ ਉਹ ਐਕਟ ਕੀਤਾ ਗਿਆ ਜੀ ਸੋ ਕਿੰਨੇ ਬੰਦੇ ਕਿੰਨੇ ਲੋਕ ਤਰੀਪੜੇ 10 ਬੰਦੇ ਨੇ ਜੀ 10 ਬੰਦੇ ਲੋਕਲ ਨੇ ਸਾਰੇ ਉਹਦੇ ਇੰਕਲੂਡਿੰਗ ਜਿਹੜਾ ਮਾਲਕ ਹੈਗਾ ਇੱਥੇ ਦਾ ਔਰ ਉਹ ਵੀ ਨਾਲ ਸੀਗਾ ਸਰ ਖੇਡੀ ਦੇ ਉੱਥੇ ਜਾਂਦਾ ਜੀ ਜਦੋਂ ਸਾਨੂੰ ਕੋਲ ਇਨਫੋਰਮੇਸ਼ਨ ਆਜਾਈ ਸੀਗੀ ਪਰ ਇਹ ਪਹਿਲਾਂ ਵੀ ਹੁੰਦਾ ਹੋਏਗਾ ਬਟ ਜਿੱਦੋਂ ਸਾਡੇ ਕੋਲ ਇਨਫੋਰਮੇਸ਼ਨ ਆਈ ਉਹਦੇ ਉੱਤੇ ਇਮੀਡੀਏਟਲੀ ਐਕਟ ਕੀਤਾ ਗਿਆ ਸਰ ਮਾਰਕਸ ਵੀ ਮਹਾਦਿਕ ਕੀਤਾ ਗਿਆ ਹਾਂਜੀ ਬਿਲਕੁਲ ਜੀ ਉਹ ਜਿਹੜਾ ਜਿਹੜਾ ਖੇਡਣ ਵਾਲਾ ਜੋ ਸਮਾਨ ਜੋ ਡਾਈਸ ਵਗੈਰਾ ਜਾਂ ਜੋ ਕੁਝ ਵੀ ਉਹਨਾਂ ਦਾ ਸੈਟਅਪ ਹੈਗਾ ਉਹ ਸਾਰਾ ਉਹਦੇ ਨਾਲ ਜਿਹੜਾ ਆ ਪੈਸੇ ਰਿਕਵਰ ਕੀਤੇ ਗਏ ਜਿਹੜਾ ਸਾਡੇ ਕੋਲ ਜੇ ਸੱਟਾ ਵਾਸਤੇ ਤੇ ਉਹ ਸੱਟੇ ਵਾਸਤੇ ਕੋਈ ਲੈਪਟਾਪ ਜਾਂ ਇਦਾਂ ਦੀ ਕੋਈ ਚੀਜ਼ ਬਰਾਮਦ ਨਹੀਂ ਹੋਈ ਫਿਲਹਾਲ ਉਹ ਜਿਹੜਾ ਜੂਆ ਖੇਡ ਰਹੇ ਸੀਗੇ ਉਹ ਜਿਹੜਾ ਡਾਈਸ ਨਾਲ ਖੇਡਦੇ ਆ ਉਹ ਉਹ ਖੇਡਦੇ ਸੀ ਇਹਦਾ ਲੱਗਦਾ ਪਾਰਟਨਰਸ ਦਾ ਮੈਚ ਸੱਟਾ ਲਾਇਆ ਲੱਗਦਾ ਤੁਹਾਨੂੰ ਲੱਗਦਾ ਨਹੀਂ ਉਰੀ ਉਰੀ ਤਾਂ ਥਰੂ ਕੀਤਾ ਲਾਂਦੇ ਏਸੀ ਦਾ ਜਿਹੜਾ ਸੱਟਾ ਲੱਗਦਾ ਹੈ ਜਿਹੜਾ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਉਹ ਜ਼ਿਆਦਾਤਰ ਆਨਲਾਈਨ ਹੁੰਦਾ ਬਟ ਸਾਡੇ ਕੋਲ ਇੱਥੇ ਫਿਲਹਾਲ ਇਦਾਂ ਦਾ ਕੋਈ ਇਕੁਇਪਮੈਂਟ ਜਾਂ ਇਦਾਂ ਦਾ ਕੋਈ ਲੈਪਟਾਪ ਵਗੈਰਾ ਨਹੀਂ ਬਰਾਮਦ ਹੋਇਆ ਬੇਸਿਕਲੀ ਜੂਰ ਅਕਾਤ ਨਾਲ ਇਹ ਕਿੰਨੇ ਕੰਨੇ ਕੈਸ਼ ਤੁਹਾਡੇ ਕੋਲ ਸਾਰਿਆਂ ਕੋਲ ਬਰਾਮਦ ਹੋਇਆ ਨਹੀਂ ਮਦਰ ਸਪੈਸੀਫਿਕਲੀ ਇੱਕ ਇੱਕ ਜੜੇ ਦਾ ਦੱਸਣਾ ਤੇ ਫਿਲਹਾਲ ਔਖਾ ਹੈ ਕਿਉਂਕਿ ਜੇ ਆਪਾਂ ਇਨਵੈਸਟੀਗੇਟ ਕਰਨਾ ਬਟ ਟੋਟਲ ਜਿਹੜਾ 2.5 ਲੱਖ ਤੋਂ ਉੱਪਰ ਹੋਇਆ ਸਾਰੇ ਸ਼ਹਿਰ ਦੇ ਲੋਕ ਚ ਕੀ ਜਾਂ 12 ਵੀ ਕੁਝ ਇਹਦੇ ਵਿੱਚ ਨਹੀਂ ਸ਼ਹਿਰ ਦੇ ਲੋਕ ਸੋਨ ਕੀ ਕ ਨੇ ਨਾਮੀ ਮੰਦੇ ਤਾਂ ਸਾਰੇ ਨਾਮੀ ਹੁੰਦੇ ਸ਼ਹਿਰ ਦੇ ਬਟ ਸਾਰਿਆਂ ਦੇ ਨਾਮ ਜਿਹੜੇ ਆ ਉਹ ਅਸੀਂ